ਲੋਕ ਸਭਾ ਚੋਣਾਂ ਨੂੰ ਲੈ ਕੇ ਹਰੇਕ ਵਿਅਕਤੀ ਆਪਣੇ ਵੱਲੋਂ ਹਰੇਕ ਵਰਗ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਸਾਡੇ ਹੱਕ ਦੇ ਵਿੱਚ ਭੁਗਤ ਜਾਓ। ਮੁੱਖ ਮੰਤਰੀ ਉਚੇਚੇ ਤੌਰ ਤੇ ਦਲਿਤ ਭਾਈਚਾਰੇ ਬਾਬਤ ਬਹੁਤ ਸਾਰੀਆਂ ਟਿੱਪਣੀਆਂ ਕਰਦੇ ਹੋਏ ਦਿਖਾਈ ਦਿੱਤੇ। ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਜਿੱਦਾਂ ਹੀ ਸਾਡੀ ਸਰਕਾਰ ਬਣ ਗਈ, ਅਸੀਂ ਡਿਪਟੀ ਸੀਐਮ ਜਿਹੜਾ ਹੈਗਾ ਉਹ ਦਲਿਤ ਭਾਈਚਾਰੇ ਦੇ ਵਿੱਚੋਂ ਲਾਵਾਂਗੇ। ਕਹਿੰਦੇ ਇੰਨਾ ਲੰਮਾ ਸਮਾਂ ਬੀਤ ਗਿਆ, ਡਿਪਟੀ ਸੀਐਮ ਕਿੱਥੇ ਹੈਗਾ? ਕਹਿੰਦਾ ਅਸੀਂ ਕਾਂਗਰਸ ਦਾ ਥੋੜ੍ਹੀ ਲਵਾਉਣਾ ਸੀਗਾ। ਇਸ ਪੂਰੇ ਚੋਣ ਅਖਾੜੇ ਦੇ ਵਿੱਚ ਦਲਿਤ ਭਾਈਚਾਰਾ ਕਿੱਥੇ ਨਜ਼ਰ ਆ ਰਿਹਾ ਤੁਹਾਨੂੰ?
ਸੰਵਿਧਾਨ ਬਣਨ ਤੋਂ ਬਾਅਦ ਦੀ ਗੱਲ ਕਰੀਏ, ਜਦ ਦੀ ਆਜ਼ਾਦੀ ਆਈ ਹੈ, ਸਿਰਫ ਲਵਾਊ ਤੋਹਫੇ ਦਿੱਤੇ ਗਏ ਨੇ। ਦੋ ਹਜ਼ਾਰ ਗਿਆਰਾਂ ਦੀ ਇੱਕ ਰਿਪੋਰਟ ਆਈ ਸੀ National Commission for Schedule Caste ਦੀ, ਉਹ ਤੋਂ ਬਾਅਦ ਉਹ ਰਿਪੋਰਟ ਕੋਈ ਆਈ ਨਹੀਂ। ਇਹਦਾ ਮਤਲਬ ਕੀ ਆ ਕਿ ਇੰਨੇ ਸੱਠ ਸੱਤਰ ਸਾਲਾਂ ਦੇ ਵਿੱਚ ਹਲੇ ਤੱਕ ਵੀ ਜਿਹੜੇ ਦਲਿਤ ਲੋਕ ਨੇ ਉਹ ਚਾਹ ਪਾਣੀ ਪਿਲਾਉਣ ਦੇ ਉੱਤੇ ਰੱਖੇ ਹੋਏ।
ਅੱਜ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਕੋਈ ਪੀਲੇ ਕਾਰਡਾਂ ਦੀ ਲੋੜ ਨਹੀਂ, ਕੋਈ ਲਾਲ ਕਾਰਡਾਂ ਦੀ ਲੋੜ ਨਹੀਂ, ਕੋਈ ਨੀਲੇ ਕਾਰਡਾਂ ਦੀ ਲੋੜ ਨਹੀਂ। ਕਹਿੰਦੇ ਕਿ ਇੱਕ ਬੱਚੇ ਨੂੰ ਪੜ੍ਹਾ ਦਿੱਤਾ ਜਾਵੇ ਗਰੀਬ ਦੇ ਨੂੰ ਤਾਂ ਉਹ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਉਹ ਆਪਣੇ ਵੱਲੋਂ ਇਹ ਜ਼ਿਕਰ ਕਰਦੇ ਨਜ਼ਰ ਆਏ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਜਦੋਂ ਅਸੀਂ ਦਾਅਵਾ ਕਰਦੇ ਹਾਂ, ਨਾਅਰੇ ਲਾਉਂਦੇ ਹਾਂ, ਜੈਕਾਰੇ ਛੱਡਦੇ ਹਾਂ, ਤਾਂ ਉਸ ਵੇਲੇ ਤਾਂ ਸਾਨੂੰ ਲੱਗਦਾ ਕਿ ਅਸੀਂ ਮਸਲੇ ਦਾ ਹੱਲ ਕੀਤਾ ਹੀ ਪਿਆ, ਪਰ ਜਦੋਂ ਉਹਨੂੰ ਅਮਲੀ ਜਾਮਾ ਪਹਿਨਾਉਣਾ ਹੁੰਦਾ ਉਦੋਂ ਉਹ ਕੋਹਾਂ ਦੂਰ ਨਜ਼ਰ ਆਉਂਦੇ ਨੇ।
ਉੱਥੋਂ ਦੇ ਸਟੂਡੈਂਟ ਦਾ ਫੋਨ ਆਇਆ ਸੀ ਅੱਜ, ਉਹਨੂੰ ਕਹਿੰਦਾ ਮੈਨੂੰ ਪੰਜ ਸਾਲ ਹੋ ਗਏ ਨੇ ਡਿਗਰੀ ਕੀਤੀ ਨੂੰ, ਮੈਨੂੰ ਹਾਲੇ ਤੱਕ ਡਿਗਰੀ ਨਹੀਂ ਮਿਲੀ ਹੈਗੀ।
ਹੂੰ ਜੀ
ਕਾਲਜ ਵਾਲੇ ਕਹਿੰਦੇ ਨੇ ਫੀਸ ਦੇਵੋ, ਸਰਕਾਰ ਨੇ ਫੀਸ ਪਾਉਣੀ ਸੀ, ਸਰਕਾਰ ਨੇ ਫੀਸ ਨਹੀਂ ਪਾਈ ਹੈਗੀ। ਮੀਤ ਹੇਅਰ ਸਾਹਿਬ ਨੂੰ ਅਸੀਂ ਕਈ ਵਾਰ ਦੇਖਿਆ ਸਟੂਡੈਂਟ ਸੈਂਟਰ ਤੇ ਆ ਕੇ ਚਾਹ ਪੀਂਦੇ ਨੂੰ, ਪਰ ਉਹ ਜਿਹੜੀ ਸੈਨੇਟ ਦੀਆਂ ਮੀਟਿੰਗਾਂ ਨੇ, ਤੁਸੀਂ ਡਾਟਾ ਹੁਣੀ ਕੱਢ ਲਓਗੇ ਨਾ ਪੀਯੂ ਦੀ ਵੈਬਸਾਈਟ ਦੇ ਉੱਤੇ ਸੈਨੇਟ ਸਿੰਡੀਕੇਟ ਦੀਆਂ ਪ੍ਰੋਸੀਡਿੰਗਸ ਦਾ, ਉੱਥੇ ਤੁਹਾਨੂੰ ਲੱਗੂਗਾ ਉਹਨਾਂ ਨੇ ਕੋਈ ਇੱਥੇ ਆ ਕੇ ਆਪਣਾ ਮੀਟਿੰਗ ਹੀ ਨਹੀਂ ਅਟੈਂਡ ਕੀਤੀ।
ਬਿਲਕੁਲ। ਹੂੰ
ਦਲਿਤਾਂ ਦੇ ਇਸ਼ੂਜ਼ ਦੇ ਨਾਲ ਨਾਲ ਹੋਰ ਵੀ Punjab ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਵੀ ਇੱਥੇ ਰਿਪਰੈਜ਼ੈਂਟੇਸ਼ਨ ਨਹੀਂ ਮਿਲਦੀ।
ਤੁਸੀਂ ਜਿਵੇਂ ਇੱਕ ਇੱਕ ਵਿਦਿਆਰਥੀ ਦੀ ਉਦਾਹਰਨ ਦਿੱਤੀ, ਉਹ ਪੰਜ ਸਾਲਾਂ ਤੋਂ ਇਸੇ ਕਰਕੇ ਬੈਠਾ ਹੈਗਾ ਕਿਉਂਕਿ ਉਹਦੀ ਫੀਸ ਜਿਹੜੀ ਹੈ ਸਰਕਾਰ ਵੱਲੋਂ ਜਿਹੜੀ ਆਉਣੀ ਸੀ ਭਰੀ ਨਹੀਂ ਗਈ ਤੇ ਉਹਦੇ ਕਾਗਜ਼ ਉਹਨੂੰ ਵਾਪਸ ਨਹੀਂ ਕੀਤੇ ਗਏ। ਜ਼ਿੰਦਗੀ ਦੇ ਪੰਜ ਸਾਲ ਉਹਨੇ ਅਜਾਈਂ ਕੱਢ ਦਿੱਤੇ, ਤਾਂ ਇਹਦੇ ਲਈ ਫਿਰ ਜ਼ਿੰਮੇਵਾਰ ਕੌਣ ਹੈਗਾ?
ਜੀ।
ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰਾਂ ਜਿਹੜੀਆਂ ਦਾਅਵੇ ਕਰ ਰਹੀਆਂ ਉਹਨਾਂ ਦੀ ਜਵਾਬਦੇਹੀ ਕਿੱਥੇ ਹੈਗੀ ਹੈ ਫਿਰ?
ਸਟੂਡੈਂਟਸ ਨੂੰ ਪਹਿਲਾਂ ਤਾਂ ਵੈਸੇ ਲੜਨਾ ਚਾਹੀਦਾ, ਲੜਨਾ ਪੈਂਦਾ, ਉਸ ਤੋਂ ਬਾਅਦ ਡਿਗਰੀ ਕਰਨ ਤੋਂ ਬਾਅਦ ਡਿਗਰੀ ਲੈਣ ਲਈ ਲੜਨਾ ਪੈਂਦਾ। ਹੁਣ ਜੇ ਜਿਹੜੇ ਸਟੂਡੈਂਟਸ ਨੇ ਜੌਬ ਲੱਗਣੀ, ਉਹਨੂੰ ਤਾਂ ਡਿਗਰੀ ਨਹੀਂ ਮਿਲੀ, ਉਹ ਜੌਬ ਕਿੱਥੇ ਲੱਗਣੀ?
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, Punjab ਦੀ ਸਿਆਸਤ ਜਿੱਥੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗਰਮਾਈ ਹੋਈ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਹਰੇਕ ਵਿਅਕਤੀ ਆਪਣੇ ਵੱਲੋਂ ਹਰੇਕ ਵਰਗ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਸਾਡੇ ਹੱਕ ਦੇ ਵਿੱਚ ਭੁਗਤ ਜਾਓ। Punjab ਦੇ ਵਿੱਚ ਵੱਡਾ ਤਬਕਾ ਐਸੀ ਭਾਈਚਾਰੇ ਨਾਲ ਸੰਬੰਧ ਵੀ ਰੱਖਦਾ ਹੈਗਾ। ਇਸ ਕਰਕੇ ਅੱਜ Punjab ਦੇ ਮੁੱਖ ਮੰਤਰੀ ਉਚੇਚੇ ਤੌਰ ਤੇ ਦਲਿਤ ਭਾਈਚਾਰੇ ਬਾਬਤ ਬਹੁਤ ਸਾਰੀਆਂ ਟਿੱਪਣੀਆਂ ਕਰਦੇ ਹੋਏ ਦਿਖਾਈ ਦਿੱਤੇ। ਤਾਂ ਦੂਜੇ ਪਾਸੇ ਜਦੋਂ ਅਸੀਂ ਜਲੰਧਰ ਵਾਲਾ ਰੁਖ ਕਰੀਏ, ਉਧਰ ਸੁਖਵਿੰਦਰ ਕੋਟਲੀ ਜਿਹੜੇ ਆਦਮਪੁਰ ਤੋਂ ਵਿਧਾਇਕ ਨੇ, ਉਹ ਸਿੱਧੇ ਤੌਰ ਤੇ ਜ਼ਿਕਰ ਕਰਦੇ ਨਜ਼ਰ ਆਏ ਕਿ ਸੀਐਮ ਸਾਹਿਬ ਤੁਸੀਂ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਜਿੱਦਾਂ ਹੀ ਸਾਡੀ ਸਰਕਾਰ ਬਣ ਗਈ, ਅਸੀਂ ਡਿਪਟੀ ਸੀਐਮ ਜਿਹੜਾ ਹੈਗਾ ਉਹ ਦਲਿਤ ਭਾਈਚਾਰੇ ਦੇ ਵਿੱਚੋਂ ਲਾਵਾਂਗੇ। ਕਹਿੰਦੇ ਇੰਨਾ ਲੰਮਾ ਸਮਾਂ ਬੀਤ ਗਿਆ, ਡਿਪਟੀ ਸੀਐਮ ਕਿੱਥੇ ਹੈਗਾ? ਕਹਿੰਦਾ ਅਸੀਂ ਕਾਂਗਰਸ ਦਾ ਥੋੜੀ ਲਵਾਉਣਾ ਸੀਗਾ, ਅਸੀਂ ਤਾਂ ਇਹੀ ਕਹਿੰਦੇ ਸੀ ਉਹ ਲੱਗਣਾ ਤਾਂ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਸੀਗਾ। ਤਾਂ ਦਲਿਤਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਸਿਆਸਤ ਹੋ ਰਹੀ ਹੈ ਤੇ ਅਸੀਂ ਵੀ ਇਸ ਮੁੱਦੇ ਨੂੰ ਲੈ ਕੇ ਚਰਚਾ ਕਰਨੀ ਹੈ। ਸਾਡੇ ਨਾਲ ਅੱਜ ਗੁਰਦੀਪ ਸਿੰਘ ਹੋਣਗੇ, ਸਟੂਡੈਂਟ ਆਗੂ ਨੇ, ਸਕਾਲਰ ਨੇ। ਲਗਾਤਾਰ Punjab ਯੂਨੀਵਰਸਿਟੀ ਦੇ ਵਿੱਚ ਜਦੋਂ ਵੱਖ-ਵੱਖ ਧਰਨੇ ਹੁੰਦੇ ਨੇ, ਪ੍ਰੋਟੈਸਟ ਹੁੰਦੇ ਨੇ, ਜਦੋਂ ਆਮ ਲੋਕਾਂ ਦੀ ਆਵਾਜ਼ ਚੁੱਕਣੀ ਹੁੰਦੀ ਹੈ, ਉਦੋਂ ਵਾਬਸਤਾ ਰਹਿੰਦੇ ਨੇ ਉਹਨਾਂ ਮੁੱਦਿਆਂ ਦੇ ਨਾਲ। ਤੇ ਅੱਜ Punjab ਦੀ ਸਿਆਸਤ ਨੂੰ ਲੈ ਕੇ ਇਹਨਾਂ ਦੇ ਨਾਲ ਚਰਚਾ ਕਰਾਂਗੇ। ਗੁਰਦੀਪ, ਬਹੁਤ-ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ।
ਗੁਰਦੀਪ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਸਾਹਿਬ ਵੀ ਟਿੱਪਣੀਆਂ ਕਰਦੇ ਨਜ਼ਰ ਆਏ, ਉਧਰੋਂ ਦੂਸਰੇ ਪਾਸਿਓਂ ਸਵਾਲ ਕਾਂਗਰਸ ਵੀ ਪੁੱਛ ਰਹੀ ਹੈ। ਇਸ ਪੂਰੇ ਚੋਣ ਅਖਾੜੇ ਦੇ ਵਿੱਚ ਦਲਿਤ ਭਾਈਚਾਰਾ ਕਿੱਥੇ ਨਜ਼ਰ ਆ ਰਿਹਾ ਤੁਹਾਨੂੰ?
ਹਾਂ ਭੋਗਲ ਸਾਹਿਬ, ਦਲਿਤ ਭਾਈਚਾਰੇ ਵਾਸਤੇ ਅਸਲ ਤੇ ਜਦੋਂ ਦੀਆਂ ਇਹ ਆਪਾਂ ਸੰਵਿਧਾਨ ਬਣਨ ਤੋਂ ਬਾਅਦ ਦੀ ਗੱਲ ਕਰੀਏ, ਜਦੋਂ ਦੀ ਆਜ਼ਾਦੀ ਆਈ ਹੈ, ਸਿਰਫ ਲਵਾਊ ਤੋਹਫੇ ਦਿੱਤੇ ਗਏ ਨੇ।
ਜੀ
ਪਹਿਲਾਂ ਕਹਿੰਦੇ ਸੀ, ਹੁਣ ਤੱਕ ਜਿਹੜੀ ਰਿਜ਼ਰਵੇਸ਼ਨ ਆ, ਰਿਜ਼ਰਵੇਸ਼ਨ ਦਾ ਜੇ ਆਪਾਂ ਅੰਕੜੇ ਦੇਖੀਏ, ਦੋ ਹਜ਼ਾਰ ਗਿਆਰਾਂ ਦੀ ਇੱਕ ਰਿਪੋਰਟ ਆਈ ਸੀ National Commission for Schedule Caste ਦੀ, ਉਹ ਤੋਂ ਬਾਅਦ ਉਹ ਰਿਪੋਰਟ ਕੋਈ ਆਈ ਨਹੀਂ ਹੈਗੀ। ਉਸ ਰਿਪੋਰਟ ਦੇ ਵਿੱਚ ਇਹ ਸੀ ਕਿ A B C D grade ਜਿਹੜੇ ਹੁੰਦੇ ਨੇ, ਉਹਦੇ ਵਿੱਚ ਕੀ ਸੀ, A grade ਦੇ ਵਿੱਚ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਸੀ ਉਹ ਜ਼ੀਰੋ ਪੁਆਇੰਟ ਪੰਜ ਪਰਸੈਂਟ ਸੀ, ਤੇ B ਦੇ ਵਿੱਚ ਦੋ ਪੁਆਇੰਟ ਪੰਜ ਪਰਸੈਂਟ ਸੀ, ਤੇ C ਤੇ D grade ਦੇ ਵਿੱਚ ਅੱਸੀ ਪਰਸੈਂਟ ਤੱਕ ਲੋਕ ਹੈਗੇ ਸੀ।
ਹੂੰ ਜੀ ਹੂੰ
ਇਹਦਾ ਮਤਲਬ ਕੀ ਆ ਕਿ ਇੰਨੇ ਸੱਠ ਸੱਤਰ ਸਾਲਾਂ ਦੇ ਵਿੱਚ ਹਲੇ ਤੱਕ ਵੀ ਜਿਹੜੇ ਦਲਿਤ ਲੋਕ ਨੇ ਉਹ ਚਾਹ ਪਾਣੀ ਪਿਲਾਉਣ ਦੇ ਉੱਤੇ ਰੱਖੇ ਹੋਏ ਨੇ।
ਬਿਲਕੁਲ।
ਦੂਜੀ ਗੱਲ ਆ ਜਿਹੜੇ ਲਵਾਊ ਤੋਹਫੇ ਦੀ ਆ, ਸਾਡੇ ਸੀਐਮ ਸਾਹਿਬ ਨੇ ਅੱਜ ਬੋਲਿਆ ਕਿ ਦਲਿਤਾਂ ਲਈ ਇਹ ਕਰ ਦੇਵਾਂਗੇ, ਉਹ ਕਰ ਦਾਂਗੇ। ਦੋ ਹਜ਼ਾਰ ਗਿਆਰਾਂ ਦੀ ਸੈਂਸਸ ਦੇ ਹਿਸਾਬ ਨਾਲ ਇਕੱਤੀ ਪੁਆਇੰਟ ਚੁਰਾਨਵੇਂ ਪਰਸੈਂਟ ਤਾਂ ਜਿਹੜੀ ਆਬਾਦੀ ਆ, ਜਿਹੜੀ ਕਿ ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੇ ਸ਼ਡਿਊਲ ਕਾਸਟ ਨੇ ਉਹ Punjab ਦੇ ਵਿੱਚ ਨੇ।
ਜੀ।
ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਜਿਹੜੇ ਸੀਐਮ ਸਾਹਿਬ ਨੇ, ਇਹਨਾਂ ਨੇ ਇੱਕ ਵਾਅਦਾ ਕੀਤਾ ਸੀ, ਕੋਟਲੀ ਸਾਹਿਬ ਨੇ ਵੀ ਅੱਜ ਗੱਲ ਕਹੀ ਹੈ ਕਿ ਇਹਨਾਂ ਨੇ ਕਿਹਾ ਸੀ ਕਿ ਅਸੀਂ ਦਲਿਤ ਸੀਐਮ ਬਣਾਵਾਂਗੇ।
ਹੂੰ
ਉਸ ਵਾਅਦੇ ਨੂੰ ਲੈ ਕੇ ਮੁੜ ਕੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ। ਇਹ ਛੱਡੋ ਕਿ ਦਲਿਤ ਸੀਐਮ ਨੂੰ, ਇਹਨਾਂ ਨੇ ਪੂਰੇ Punjab ਨੂੰ ਵੀ ਧੋਖਾ ਹੀ ਦਿੱਤਾ। ਪੂਰੇ Punjab ਦੇ ਵਿੱਚ ਕਈ ਤਰ੍ਹਾਂ ਦੇ ਵਾਅਦੇ ਕੀਤੇ ਸੀ। ਵਾਅਦਾ ਛੱਡੋ, ਇੱਕ ਤਾਂ ਵਾਅਦੇ ਹੁੰਦੇ ਨੇ, ਇੱਕ ਹੁੰਦੀ ਹੈ ਗਰੰਟੀ। ਅਸੀਂ ਕੋਈ ਮੋਬਾਈਲ ਫੋਨ ਲੈਣ ਜਾਂਦੇ ਹਾਂ, ਹਨਾ, ਕਾਰ ਲੈਣ ਜਾਂਦੇ ਹਾਂ, ਤੇ ਇੱਕ ਗਰੰਟੀ ਦਿੱਤੀ ਜਾਂਦੀ। ਇਹਨਾਂ ਤੇ ਬਕਾਇਦਾ ਗਰੰਟੀ ਕਾਰਡ ਦਿੱਤੇ ਸੀ ਲੋਕਾਂ ਦੇ ਘਰ ਘਰ ਜਾ ਕੇ। ਉਹ ਗਰੰਟੀ ਕਾਰਡਾਂ ਦੇ ਵਿੱਚ ਇੱਕ ਦਲਿਤਾਂ ਦਾ ਵੀ ਹੈਗਾ ਸੀ। ਦਲਿਤ ਸਟੂਡੈਂਟਸ ਅੱਜ ਕੱਲ੍ਹ ਸਾਨੂੰ ਹਰ ਰੋਜ਼ ਆਪਾਂ ਦਲਿਤ ਸਟੂਡੈਂਟਸ ਦੇ, ਜਿਵੇਂ ਆਪਾਂ ਸਾਰੇ ਸਟੂਡੈਂਟਸ ਦੇ ਲਈ ਕੰਮ ਕਰਦੇ ਹਾਂ, ਹਰ ਰੋਜ਼ ਸਾਨੂੰ ਕਿਸੇ ਨਾ ਕਿਸੇ ਸਟੂਡੈਂਟ ਦਾ ਫੋਨ ਆਇਆ ਹੁੰਦਾ ਕਿ ਸਾਡੇ ਰੋਲ ਨੰਬਰ ਰੋਕ ਲਏ ਨੇ, ਸਰਕਾਰ ਨੇ ਪੈਸੇ ਨਹੀਂ ਪਾਏ ਹੈਗੇ, ਤੇ ਜੇ ਕਿਸੇ ਸਟੂਡੈਂਟ ਦਾ ਫਾਰਮ ਅੱਗੇ ਚਲਿਆ ਜਾਂਦਾ ਤਾਂ ਸਰਕਾਰ ਦੇ ਇਹੋ ਜਿਹੇ ਅਧਿਕਾਰੀ ਹੈਗੇ ਨੇ ਤੇ ਉਹਨਾਂ ਦੀ ਸੈਟਿੰਗ ਕੀਤੀ ਹੋਈ ਆ।
ਹੂੰ
ਪਿੱਛੇ ਜੇ ਦੇਖਿਆ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਇਹ ਹੋਇਆ ਸੀ, ਜਿਹੜਾ ਉਹ ਸੀ ਆਪਣਾ ਵੈਲਫੇਅਰ ਮਿਨਿਸਟਰ ਸੀ ਸਾਧੂ ਸਿੰਘ ਧਰਮਸੋਤ, ਉਹ ਤਾਂ ਘਪਲੇ ਦੇ ਵਿੱਚ ਫਸ ਗਿਆ ਸੀ।
ਜੀ
ਉਸ ਤੋਂ ਬਾਅਦ ਉਹਨੂੰ ਉਹ ਸਰਕਾਰ ਚਲੀ ਗਈ, ਫਿਰ Punjab ਸਰਕਾਰ ਜਿਹੜੀ ਹੁਣ ਆਈ ਆਮ ਆਦਮੀ ਪਾਰਟੀ ਆ, ਇਹਨਾਂ ਨੂੰ ਲੱਗਦਾ ਸੀ, ਇਹਨਾਂ ਨੇ ਕਿਹਾ ਵੀ ਸੀ ਕਿ ਅਸੀਂ ਤੁਹਾਡੇ ਲਈ ਬਹੁਤ ਕੁਝ ਕਰਾਂਗੇ। ਦਲਿਤ ਸੀਐਮ ਤਾਂ ਛੱਡੋ, ਜਿਹੜੇ ਨਾਰਮਲ ਕੰਮ ਹੁੰਦੇ ਨੇ, ਸਟੂਡੈਂਟਸ ਦੇ ਕੰਮ ਨੇ, ਹੋਰ ਲੋਕਾਂ ਦੀਆਂ ਜਿਹੜੀਆਂ ਹੈਗੇ ਨੇ ਇਸ਼ੂਜ਼ ਨੇ, ਉਹ ਵੀ ਰਿਜ਼ੋਲਵ ਨਹੀਂ ਕੀਤੇ ਹੈਗੇ।
ਜੀ।
ਇਹ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ, ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਗੁਰਦੀਪ ਇਹ ਹੈਗੀ ਹੈ ਕਿ ਜਦੋਂ ਚੋਣਾਂ ਆਉਂਦੀਆਂ ਨੇ ਤਾਂ ਉਦੋਂ ਵੱਡੇ ਵੱਡੇ ਦਾਅਵੇ ਤਾਂ ਹਮੇਸ਼ਾ ਹੁੰਦੇ ਨੇ, ਇਹ ਕੋਈ ਨਵੀਂ ਗੱਲ ਨਹੀਂ। ਪਰ ਜਦੋਂ ਅਸੀਂ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਇੱਕ ਥੋੜ੍ਹਾ ਜਿਹਾ ਜ਼ਿਕਰ ਕੀਤਾ ਕਿ ਵਿਦਿਆਰਥੀ ਹੱਲੇ ਵੀ ਦਿੱਕਤਾਂ ਲੈ ਕੇ ਤੁਹਾਡੇ ਕੋਲ ਆਉਂਦੇ ਨੇ ਤੇ ਕਈਆਂ ਦੇ ਰੋਲ ਨੰਬਰ ਰੋਕ ਲਏ ਜਾਂਦੇ ਨੇ, ਕਈਆਂ ਦੀਆਂ ਮਾਰਕ ਸ਼ੀਟਾਂ ਨਹੀਂ ਦਿੱਤੀਆਂ ਜਾਂਦੀਆਂ। ਐਸਸੀ ਸਕੈਮ ਇੰਨਾ ਵੱਡਾ ਹੋਇਆ, ਉਸ ਸਕੈਮ ਨੂੰ ਲੈ ਕੇ ਪਹਿਲਾਂ ਕਾਂਗਰਸ ਨੇ ਅਕਾਲੀਆਂ ਤੇ ਇਲਜ਼ਾਮ ਲਗਾਏ ਕਿ ਅਕਾਲੀ ਸਰਕਾਰ ਦੇ ਸਮੇਂ ਐਸਸੀ ਘੁਟਾਲਾ ਹੁੰਦਾ ਰਿਹਾ। ਫਿਰ ਕਾਂਗਰਸ ਦੀ ਸਰਕਾਰ ਬਣੀ, ਕਾਂਗਰਸ ਦੀ ਸਰਕਾਰ ਦੇ ਦੌਰਾਨ ਵੀ ਇਹ ਇਲਜ਼ਾਮ ਲੱਗ ਗਏ ਕਿ ਐਸਸੀ ਸਕੈਮ ਹੁੰਦਾ, ਤਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚੁਣਿਆ, ਤਾਂ ਇਨਸਾਫ ਹੱਲੇ ਵੀ ਨਹੀਂ ਹੈਗਾ। ਆਖਿਰਕਾਰ ਇਹ ਤਬਕਾ ਜਿਹੜਾ ਹੈਗਾ, ਤੁਸੀਂ ਤੁਸੀਂ ਜਿਵੇਂ ਜ਼ਿਕਰ ਕਰਕੇ ਹਟੇ ਹੋ ਕਿ ਵੱਡਾ ਤਬਕਾ Punjab ਦੇ ਵਿੱਚ ਹੈਗਾ, ਇਸ ਨੂੰ ਇਗਨੋਰ ਕਿਉਂ ਕੀਤਾ ਜਾ ਰਿਹਾ ਜਾਂ ਇਹਨਾਂ ਦੀ ਵੈਲਿਊ ਉਸ ਤਰੀਕੇ ਨਾਲ ਕਿਉਂ ਨਹੀਂ ਹੋ ਰਹੀ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ?
ਵੈਲਿਊ ਮੈਨੂੰ ਇਹ ਲੱਗ ਰਿਹਾ ਕਿ ਸ਼ਾਇਦ ਜਿਹੜੇ ਦਲਿਤ ਨੇ ਇੰਨੇ ਆਬਾਦੀ ਹੋਣ ਦੇ ਨਾਤੇ ਇਹਨਾਂ ਦੀ ਕੋਈ ਆਪਣੀ ਫੋਰਸ ਨਹੀਂ ਹੈਗੀ।
ਹੂੰ
ਜ਼ਿਆਦਾਤਰ ਆਪਾਂ ਦੇਖਿਆ ਕਿ ਫੋਰਸ ਜਿਹਦੀ ਫੋਰਸ ਹੁੰਦੀ ਹੈ ਉਹਦੇ ਤੱਕ ਉਹਦੇ ਤੋਂ ਲੋਕ ਡਰਦੇ ਨੇ। ਇਹ ਇਹਨਾਂ ਦੀ ਅਲੱਗ-ਅਲੱਗ ਜਿਹੜੇ ਉਹਦੇ ਚ ਭਾਗਾਂ ਚ ਵੰਡੇ ਹੋਏ ਨੇ, ਕੁਛ ਕੁ ਬੀਜੇਪੀ ਦੇ ਵਿੱਚ ਨੇ, ਕੁਛ ਕੁ ਕਾਂਗਰਸ ਦੇ ਵਿੱਚ ਨੇ, ਕੁਛ ਕੁ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਚ ਨੇ, ਅਕਾਲੀਆਂ ਚ ਨੇ। ਅਗਰ ਮੈਂ ਉਹ ਗੱਲ ਕਰਾਂ ਤੇ ਪਵਨ ਟੀਨੂ ਦੀ ਗੱਲ ਕਰੀਏ, ਪਵਨ ਟੀਨੂ ਅੱਜ ਕੱਲ੍ਹ ਆਮ ਆਦਮੀ ਪਾਰਟੀ ਤੋਂ ਲੜ ਰਹੇ ਨੇ।
ਹੂੰ
ਉਹ ਬੰਦੇ ਸੀ ਅਕਾਲੀ ਦਲ ਦੇ ਵਿੱਚ ਪਹਿਲੇ ਜਿਨ੍ਹਾਂ ਨੇ ਸਕਾਲਰਸ਼ਿਪ ਦੇ ਇਸ਼ੂ ਨੂੰ ਉਠਾਇਆ ਸੀ, ਬਹੁਤ ਵਧੀਆ ਤਰੀਕੇ ਨਾਲ ਉਠਾਇਆ ਸੀ, ਆਮ ਆਦਮੀ ਪਾਰਟੀ ਦੇ ਇਲਜ਼ਾਮ ਲਗਾਇਆ ਸੀ, ਹਨਾ।
ਜੀ
ਈਵਨ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਆਪਾਂ ਗੱਲ ਕਰੀਏ ਇੱਕ atrocity S C S T atrocity act ਆ ਉੱਨੀ ਸੌ ਉਨਾਨਵੇਂ, ਉਸ ਐਕਟ ਦੇ ਉੱਤੇ ਮੈਂ ਰਿਸਰਚ ਕੀਤੀ ਆ।
ਹੂੰ
ਉਸ ਐਕਟ ਦੇ ਉੱਨੀ ਸੌ ਪਚਾਨਵੇਂ 'ਚ ਰੂਲ ਬਣੇ ਸੀ। ਪਚਾਨਵੇਂ ਤੋਂ ਰੂਲ ਬਣਨ ਤੋਂ ਬਾਅਦ ਉਹ ਰੂਲ ਦੇ ਵਿੱਚ ਇਹ ਸੀ ਕਿ ਹਰ ਤਿੰਨ ਤਿੰਨ ਮਹੀਨਿਆਂ ਬਾਅਦ ਸਾਲ ਦੇ ਵਿੱਚ ਘੱਟੋ ਘੱਟ ਤਿੰਨ ਵਾਰ ਜਿਹੜੀ ਆ ਇੱਕ ਹਾਈ ਲੈਵਲ ਜਿਹੜੀ vigilance and monitoring committee the meeting ਹੋਣੀ ਚਾਹੀਦੀ ਆ।
ਹੂੰ
ਉਹਦੀ ਕਮੇਟੀ ਦੀ ਮੀਟਿੰਗ ਤੁਸੀਂ ਹੈਰਾਨ ਮੰਨੋਗੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਸਿਰਫ ਤਿੰਨ ਵਾਰ ਮੀਟਿੰਗਾਂ ਹੋਈਆਂ ਨੇ ਉਹਦੀਆਂ।
ਨਹੀਂ ਹੂੰ
ਜਿਹੜੀ ਲਾਸਟ ਵਾਲੀ ਮੀਟਿੰਗ ਸੀ, ਸਭ ਤੋਂ ਪਹਿਲੀ ਇੱਕ ਇੰਟਰਸਟਿੰਗ ਚੀਜ਼ ਹੈ, ਜਿਹੜੀ ਪਹਿਲੀ ਮੀਟਿੰਗ ਹੋਈ ਹੈ ਦੋ ਹਜ਼ਾਰ ਚਾਰ ਦੇ ਵਿੱਚ, ਉਹਨਾਂ ਨੇ ਇੱਕ ਡਾਟਾ ਪੇਸ਼ ਕੀਤਾ ਕਿ ਇੰਨੇ ਲੋਕਾਂ ਤੇ ਅਤਿਆਚਾਰ ਹੋ ਰਹੇ ਨੇ ਦਲਿਤਾਂ ਤੇ, ਤੇ ਉਸ ਡਾਟੇ ਨੂੰ ਅਸੀਂ ਅਗਲੀ ਮੀਟਿੰਗ 'ਚ ਰੈਟੀਫਾਈ ਕਰਾਂਗੇ। ਤੇ ਦੋ ਹਜ਼ਾਰ ਚਾਰ ਦੀ ਮੀਟਿੰਗ ਦਾ ਜਿਹੜਾ ਡਾਟਾ ਸੀ ਉਹਨੂੰ ਰੈਟੀਫਾਈ ਕੀਤਾ ਦੋ ਹਜ਼ਾਰ ਪੰਦਰਾਂ 'ਚ, ਚਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ, ਉਦੋਂ ਤੱਕ ਦਾ ਸਿਨੈਰੀਓ ਚੇਂਜ ਹੋ ਜਾਂਦੇ ਨੇ।
ਜੀ ਹੂੰ
ਦੋ ਹਜ਼ਾਰ ਪੰਦਰਾਂ ਦੇ ਵਿੱਚ ਸੇਮ ਚੀਜ਼ ਨੂੰ ਰੈਟੀਫਾਈ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਉਦੋਂ ਡਾਟਾ ਪੇਸ਼ ਕੀਤਾ ਉਹ ਕਹਿੰਦੇ ਦੋ ਅਗਲੀ ਮੀਟਿੰਗ 'ਚ ਕਰਾਂਗੇ। ਅਗਲੀ ਮੀਟਿੰਗ ਹੋਈ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਸ ਮੀਟਿੰਗ ਦਾ ਜਿਹੜਾ ਹੈੱਡ ਹੁੰਦਾ ਸੀਐਮ ਹੁੰਦਾ, ਉਦੋਂ ਕੈਪਟਨ ਅਮਰਿੰਦਰ ਸਿੰਘ ਸੀ, ਉਹ ਆਇਆ ਨਹੀਂ। ਤੇ ਉਹਦਾ ਵਿਰੋਧ ਕਿਹਨੇ ਕਿਹਨੇ ਕੀਤਾ?
ਹੂੰ
ਸ਼ਮਸ਼ੇਰ ਸਿੰਘ ਦੁੱਲੋ ਨੇ ਵਿਰੋਧ ਕੀਤਾ, ਪਵਨ ਕੁਮਾਰ ਟੀਨੂ ਨੇ ਵਿਰੋਧ ਕੀਤਾ, ਇਸ ਤੋਂ ਇਲਾਵਾ ਹੋਰ ਵੀ ਕੁਝ ਵਿਧਾਇਕ ਹੈਗੇ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਵਿਰੋਧ ਕੀਤਾ ਸੀ।
ਹੂੰ
ਪਰ ਉਸ ਤੋਂ ਬਾਅਦ ਅੱਜ ਟੀਨੂ ਸਾਹਿਬ ਫੇਰ ਉੱਧਰ ਹੈਗੇ ਨੇ, ਕਿਉਂਕਿ ਜਿਹੜਾ ਮੈਂ ਉੱਥੇ ਹੀ ਦੁਬਾਰਾ ਗੱਲ ਆਉਂਗਾ, ਦਲਿਤਾਂ ਦੀ ਆਪਣੀ ਫੋਰਸ ਨਹੀਂ ਹੈਗੀ। ਜਿਹੜੇ ਲੀਡਰਸ ਨੇ ਹੁਣ ਚਾਹੇ ਆਪਾਂ ਨੂੰ ਕਹਿਣ 'ਚ ਗੁਰੇਜ਼ ਨਹੀਂ ਹੈਗਾ, ਇੱਕ ਜਿੱਦਾਂ ਫਾਰਮਰਸ ਨੇ, ਫਾਰਮਰਸ ਕੰਸੋਲੀਡੇਟ ਹੋਏ ਨੇ, ਅੱਜ ਕੱਲ੍ਹ ਜਾ ਕੇ ਘੇਰਦੇ ਨੇ, ਉਹ ਸਿਰਫ ਯੂਨੀਅਨਸ ਦੀ ਗੱਲ ਕਰਦੇ ਆ, ਬਾਕੀ ਤਾਂ ਸਾਨੂੰ ਪਤਾ ਹੀ ਆ ਲੋਕੀ ਕਈ ਕਿੱਧਰ ਕਿੱਧਰ ਗਏ ਵੀ ਨੇ, ਠੀਕ ਹੈ।
ਹੂੰ ਬਿਲਕੁਲ।
ਏਦਾਂ ਹੀ ਦਲਿਤਾਂ ਦੀ ਅਗਰ ਇੱਕ ਆਪਣਾ ਇੱਕ ਆਪਣੀ ਇਹੋ ਜਿਹੀ ਪਾਰਟੀ ਹੋਵੇ ਜਾਂ ਇਹੋ ਜਿਹੀ ਇੱਕ ਕੰਸੋਲੀਡੇਟਡ ਸੋਸ਼ਲ ਆਰਗੇਨਾਈਜੇਸ਼ਨ ਹੋਵੇ ਜਿਹੜੀ ਇਹ ਹੋਵੇ ਕਿ ਵੀ ਜੋ ਮਰਜ਼ੀ ਹੋ ਜਾਵੇ ਅਸੀਂ ਸਰਕਾਰ ਦੀ ਨੱਕ 'ਚ ਦਮ ਕਰ ਦੇਣਾ।
ਹੂੰ
ਤੇ ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ ਜੀ,
ਪਰ ਇਹ ਇਹ ਮੈਂ ਇੱਥੇ ਥੋੜਾ ਜਿਹਾ ਨੁਕਤਾ ਜੋੜਦਾ ਚੱਲਾਂ। ਤੁਸੀਂ ਕਹਿੰਦੇ ਕਿ ਦਲਿਤਾਂ ਦੀ ਆਪਣੀ ਪਾਰਟੀ ਨਹੀਂ, ਬਸਪਾ ਦਾ ਹਮੇਸ਼ਾ ਜ਼ਿਕਰ ਰਹਿੰਦਾ, ਜਿਹਦੇ ਨਾਲ ਪਵਨ ਟੀਨੂ ਪਹਿਲਾਂ ਸ਼ੁਰੂਆਤ ਦੇ ਵਿੱਚ ਐਸੋਸੀਏਟ ਰਹੇ। ਤੁਸੀਂ ਬਸਪਾ ਨੂੰ ਲਗਾਤਾਰ ਨੇੜਿਓਂ ਵਿਚਰਦੇ ਰਹੇ ਹੋ ਬਸਪਾ ਦੇ ਆਗੂਆਂ ਦੇ ਨਾਲ, ਤਾਂ ਕਿ ਬਸਪਾ ਦਾ ਕੋਈ ਰੋਲ ਨਹੀਂ? ਬਸਪਾ ਨੇ ਤਾਂ ਅਕਾਲੀ ਦਲ ਨਾਲ ਸਮਝੌਤਾ ਕਰਕੇ ਉਹ ਚੋਣ ਮੈਦਾਨ ਦੇ ਵਿੱਚ ਨੇ।
ਮੈਂ ਨਾ ਇੱਕ ਸੀ ਭੋਗਲ ਸਾਹਿਬ, ਜਿਹੜੀ ਪੋਲੀਟੀਕਲ ਲੋਕਾਂ ਦੇ ਮਾਈਂਡ ਨੇ ਹਨਾ, ਬਸਪਾ ਪਾਰਟੀ ਹੈਗੀ ਆ, ਪਹਿਲਾਂ ਸਾਹਿਬ ਕਾਂਸ਼ੀ ਰਾਮ ਤੋਂ ਬਾਅਦ ਕੀ ਹੋਇਆ ਹਨਾ।
ਹੂੰ ਹੂੰ
ਹੁਣ ਜਿਹੜੀ ਗੱਲ ਹੈਗੀ ਆ, ਜਿਹੜੀ ਇੱਕ ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀ ਕਿ ਸਾਡਾ ਪੋਲੀਟੀਕਲ ਜਿਹੜੀ ਆ ਪੋਲੀਟਿਕਸ ਚੱਲੇ ਚਾਹੇ ਨਾ ਚੱਲੇ, ਸਾਡਾ ਜਿਹੜਾ ਸੋਸ਼ਲ ਪਰਿਵਰਤਨ ਆ ਉਹ ਰੁਕਣਾ ਨਹੀਂ ਚਾਹੀਦਾ। ਹੁਣ ਜਿਹੜਾ ਸੋਸ਼ਲ ਪਰਿਵਰਤਨ ਆ ਉਹ ਰੁਕ ਗਿਆ ਹੈ। ਲੋਕ ਸਿਰਫ ਵੋਟਾਂ ਦੇ ਤੇ ਸਾਰੀਆਂ ਪਾਰਟੀਆਂ ਦਾ ਜ਼ਿਆਦਾਤਰ ਇਹੀ ਹੋ ਗਿਆ। ਤੇ ਪਵਨ ਟੀਨੂ ਸਾਹਿਬ ਪਹਿਲਾਂ ਇੱਧਰੋਂ ਗਏ ਸੀ ਹਨਾ, ਤੇ ਈਵਨ ਕਿ ਸੁਖਵਿੰਦਰ ਕੋਟਲੀ ਦੀ ਅੱਜ ਗੱਲ ਕਰਦੇ ਹਾਂ, ਸੁਖਵਿੰਦਰ ਕੋਟਲੀ ਨੇ ਐਨ ਮੈਨੂੰ ਲੱਗਦਾ ਸਿਰਫ ਦੋ ਤਿੰਨ ਮਹੀਨੇ ਪਹਿਲਾਂ ਕਾਂਗਰਸ ਜੁਆਇਨ ਕੀਤੀ ਤੇ ਇੱਧਰੋਂ ਐਮਐਲਏ ਬਣ ਗਏ।
ਹੂੰ ਬਿਲਕੁਲ।
ਡਾਕਟਰ ਸੁੱਖੀ ਨੇ, ਉਹ ਵੀ ਇੱਧਰੋਂ ਗਏ ਨੇ, ਬਸਪਾ ਦੇ ਵਿੱਚੋਂ ਗਏ ਨੇ।
ਹੂੰ
ਉਸ ਤੋਂ ਪਹਿਲਾਂ ਵੀ ਕਈ ਹਨਾ ਹੈਗੇ ਸੀ ਜਿਹੜੇ ਇੱਧਰੋਂ ਜਾ ਕੇ ਉੱਧਰ ਜਾ ਕੇ ਆਪਣਾ ਇੱਧਰ ਕਈ ਤਾਂ ਟ੍ਰੇਨਿੰਗ ਲੈਣ ਲਈ ਆਉਂਦੇ ਨੇ। ਬਸਪਾ ਨੂੰ ਇੱਕ ਟ੍ਰੇਨਿੰਗ ਵਾਲਾ ਬਣਾ ਦਿੱਤਾ ਕਿ ਇਸ ਮੱਖਣ ਪਹਿਲਾਂ ਇੱਧਰੋਂ ਟ੍ਰੇਨਿੰਗ ਲੈ ਕੇ ਗਿਆ, ਠੀਕ ਆ, ਉਸ ਤੋਂ ਬਾਅਦ ਅਕਾਲੀ ਦਲ 'ਚ, ਤੇ ਇਸ ਟ੍ਰੇਨਿੰਗ ਵਾਲਾ ਬਣ ਗਿਆ, ਇੱਥੇ ਟ੍ਰੇਨਿੰਗ ਲੈ ਕੇ ਜਾ ਰਹੇ ਨੇ ਲੋਕ।
ਹੂੰ ਹੂੰ
ਜਿਹੜਾ ਸੋਸ਼ਲ ਆਰਗੇਨਾਈਜੇਸ਼ਨ ਬਹੁਤ ਜ਼ਰੂਰੀ ਨੇ, ਕਿਸੇ ਵੀ ਧੜੇ ਦੀ ਸੋਸ਼ਲ ਆਰਗੇਨਾਈਜੇਸ਼ਨ ਹੋਵੇ ਉਹ ਫਿਰ ਜਿਹੜੀ ਆ ਉਹਦੇ ਨਾਲ ਲੋਕ ਡਰਦੇ ਵੀ ਨੇ। ਤੇ ਦੂਜੀ ਗੱਲ ਆ ਸਰਕਾਰਾਂ ਦੀ, ਮੇਰੇ ਇੱਕ ਗੱਲ ਸਕਿਪ ਹੋ ਗਈ ਸੀ, ਜਦੋਂ ਇਹਨਾਂ ਨੇ ਸੀਐਮ ਸਾਹਿਬ ਨੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਦਲਿਤਾਂ ਨੂੰ ਇੱਕ ਦਲਿਤ ਸੀਐਮ ਬਣਾਵਾਂਗੇ।
ਹੂੰ ਜੀ।
ਉਹਦੇ ਬਾਬਤ ਜਦੋਂ ਜਿਹੜੇ ਨਾਭੇ ਵਾਲਾ ਐਮਐਲਏ ਆ, ਜਿਹੜੇ ਕਹਿੰਦੇ ਸੀ ਦੇਵ ਦੇਵਮਾਨ, ਜਿਹੜੇ ਗਊ ਨੂੰ ਰਾਸ਼ਟਰੀ ਪੰਛੀ ਬਣਾਉਣ ਨੂੰ ਫਿਰਦੇ ਸੀ, ਉਹਨਾਂ ਨੇ ਇੱਕ ਵਾਰ ਗੱਲ ਛੇੜੀ ਸੀ ਕਿ ਵੀ ਮੈਂ ਕਿਉਂ ਨਹੀਂ ਹੋ ਸਕਦਾ ਦਲਿਤ ਸੀਐਮ, ਤੇ ਉਹਦੇ ਬਾਰੇ ਤੁਸੀਂ ਇਹ ਦੇਖ ਲਓ, ਹਾਂ ਹਾਂ ਕਹਿੰਦੇ I am perfect candidate.
ਹੂੰ ਦੇਵਮਾਨ। ਹੂੰ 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 ਮੈਂ ਪਰਫੈਕਟ ਕੈਂਡੀਡੇਟ ਆ ਕਹਿੰਦੇ। ਹਾਂ
ਉਹਦੇ ਬਾਰੇ ਦੇਖ ਲਓ ਕਿ ਉਹਨੂੰ ਇਹਨਾਂ ਨੇ ਖੁੱਡੇ ਲਾਈਨ ਲਾ ਦਿੱਤਾ ਸੀ।
ਹੂੰ
ਉਹਦੇ ਹਲਕੇ ਦੇ ਵਿੱਚ ਨਾ ਕੋਈ ਉਹਦਾ ਜਿਹੜੇ ਐਸਡੀਐਮਸੀ ਹੋਰ ਬੰਦੇ ਸੀ, ਸਰਕਾਰੀ ਅਧਿਕਾਰੀ, ਸਾਰਿਆਂ ਨੂੰ ਇਹ ਡਾਇਰੈਕਸ਼ਨ ਦਿੱਤੀ ਸੀ ਕਿ ਇਸ ਬੰਦੇ ਦੀ ਕੋਈ ਗੱਲ ਨਹੀਂ ਸੁਣਨੀ ਹੈਗੀ, ਇਹਦਾ ਕੋਈ ਕੰਮ ਨਹੀਂ ਕਰਨਾ।
ਹੂੰ
ਇਸ ਤਰੀਕੇ ਨਾਲ ਉਹਨੂੰ ਖੁੱਡੇ ਲਾਈਨ ਲਾ ਦਿੱਤਾ ਸੀ। ਦੂਜੀ ਗੱਲ ਰਹਿ ਗਈ ਰਿਜ਼ਰਵੇਸ਼ਨ ਦੀ। ਰਿਜ਼ਰਵੇਸ਼ਨ ਏਜੀ ਆਫਿਸ ਆ, ਐਡਵੋਕੇਟ ਜਨਰਲ ਆਫਿਸ Punjab, ਦੋ ਹਜ਼ਾਰ ਚਾਰ ਦਾ ਜਿਹੜਾ Punjab ਦਾ ਰਿਜ਼ਰਵੇਸ਼ਨ ਐਕਟ ਆ, ਉਹ ਕਹਿੰਦਾ ਕਿ ਇੱਥੇ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਚਾਹੇ ਉਹ ਚਾਹੇ ਪ੍ਰਾਈਵੇਟ ਅਦਾਰੇ ਨੇ, ਸਰਕਾਰੀ ਅਦਾਰੇ ਨੇ।
ਜੀ। ਹੂੰ
ਉਹਦੇ ਲਈ ਜਿਹੜੇ ਬੰਦੇ ਨੇ ਕੰਸੋਲੀਡੇਟ ਹੋ ਕੇ ਘੱਟੋ ਘੱਟ ਤਿੰਨ ਚਾਰ ਸਾਲਾਂ ਤੋਂ ਲੜ ਰਹੇ ਸੀ। ਉਸ ਤੋਂ ਪਹਿਲਾਂ ਜਦੋਂ ਜਾਂਦੇ ਜਾਂਦੇ ਸਰਕਾਰ, ਕਾਂਗਰਸ ਸਰਕਾਰ ਉਹਦੇ ਲਈ ਨੋਟੀਫਾਈ ਕਰ ਗਈ ਸੀ, ਫਿਰ ਇਹਨਾਂ ਨੇ ਉਹਦੇ ਲਈ ਦੋ ਸਾਲ ਲਗਾ ਦਿੱਤੇ ਐਨ ਵੋਟਾਂ ਤੇ।
ਹੂੰ
ਸਿਰਫ ਡੇਢ ਮਹੀਨਾ ਪਹਿਲਾਂ ਇਹਨਾਂ ਨੇ ਉਹ ਜਿਹੜਾ ਉਹਦਾ ਨੋਟੀ ਉਹਦੇ ਲੋਕਾਂ ਦੀ ਸਕਰੂਟਨੀ ਕਰਕੇ ਐਡਵੋਕੇਟਸ ਦੀ ਉੱਥੇ ਹੁਣ ਅਪਾਇੰਟਮੈਂਟ ਕੀਤੀ ਆ।
ਜੀ।
ਤੇ ਹਲੇ ਵੀ ਉਹਦੇ 'ਚ ਕਈ ਪੋਸਟਾਂ ਖਾਲੀ ਨੇ, ਦਿੱਲੀ ਦੀਆਂ ਜਿਹੜੀ ਪੋਸਟਾਂ ਸੀ ਉਹ ਖਾਲੀ ਨੇ।
ਹੂੰ
ਤੇ ਇਹ ਹੈਗਾ, ਇਹ ਸਿਰਫ ਇਹ ਸਾਨੂੰ ਇਹ ਲੱਗਦਾ ਹੁੰਦਾ ਵੀ ਇਹ ਲਵਾਊ ਤੋਹਫੇ ਨੇ ਤੇ ਥੋੜੇ ਟਾਈਮ ਪਹਿਲਾਂ ਦਿੰਦੇ ਨੇ ਔਰ ਲਵਾਊ ਤੋਹਫੇ, ਫਿਰ ਉਸ ਤੋਂ ਬਾਅਦ ਫਿਰ
ਗੁਰਦੀਪ, ਇਹ ਬੜੀ ਅਹਿਮ ਚੀਜ਼ ਆ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕਿ ਫੋਰਸ ਆਪਣੀ ਹੈ ਨਹੀਂ। ਫੋਰਸ ਮੈਂ ਲਾ ਲਈ ਆਪਾਂ, ਫੋਰਸ ਤੋਂ ਤੁਸੀਂ ਜ਼ਿਕਰ ਕਰਨਾ ਚਾਹੁੰਦੇ ਕਿ ਪਾਵਰ ਕੰਸੋਲੀਡੇਟ ਨਹੀਂ ਹੈਗੀ ਉਸ ਤਰੀਕੇ ਨਾਲ।
ਇਹ ਜੇ ਪਤਾ ਹੈਗਾ, ਤੁਸੀਂ ਕਿਉਂਕਿ ਜਾਗਰੂਕ ਵਿਦਿਆਰਥੀ ਹੋ, ਤੁਸੀਂ ਲਗਾਤਾਰ ਐਸੀ ਬੱਚਿਆਂ ਦੇ ਵਿੱਚ ਵਿਚਰਦੇ ਹੋ।
ਜੀ
ਅੱਜ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਕੋਈ ਪੀਲੇ ਕਾਰਡਾਂ ਦੀ ਲੋੜ ਨਹੀਂ, ਕੋਈ ਲਾਲ ਕਾਰਡਾਂ ਦੀ ਲੋੜ ਨਹੀਂ, ਕੋਈ ਨੀਲੇ ਕਾਰਡਾਂ ਦੀ ਲੋੜ ਨਹੀਂ। ਕਹਿੰਦੇ ਕਿ ਇੱਕ ਬੱਚੇ ਨੂੰ ਪੜ੍ਹਾ ਦਿੱਤਾ ਜਾਵੇ ਗਰੀਬ ਦੇ ਨੂੰ ਤਾਂ ਉਹ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਉਹ ਆਪਣੇ ਵੱਲੋਂ ਇਹ ਜ਼ਿਕਰ ਕਰਦੇ ਨਜ਼ਰ ਆਏ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਜਦੋਂ ਅਸੀਂ ਦਾਅਵਾ ਕਰਦੇ ਹਾਂ, ਨਾਅਰੇ ਲਾਉਂਦੇ ਹਾਂ, ਜੈਕਾਰੇ ਛੱਡਦੇ ਹਾਂ, ਤਾਂ ਉਸ ਵੇਲੇ ਤਾਂ ਸਾਨੂੰ ਲੱਗਦਾ ਕਿ ਅਸੀਂ ਮਸਲੇ ਦਾ ਹੱਲ ਕੀਤਾ ਹੀ ਪਿਆ, ਪਰ ਜਦੋਂ ਉਹਨੂੰ ਅਮਲੀ ਜਾਮਾ ਪਹਿਨਾਉਣਾ ਹੁੰਦਾ ਉਦੋਂ ਉਹ ਕੋਹਾਂ ਦੂਰ ਨਜ਼ਰ ਆਉਂਦੇ ਨੇ। ਇਹ ਵਿਦਿਆਰਥੀਆਂ ਨੂੰ ਲੈ ਕੇ ਕਿੱਦਾਂ ਕਿੱਦਾਂ ਦੇ ਮਸਲਿਆਂ ਨਾਲ ਤੁਸੀਂ ਵਿਚਰ ਰਹੇ ਹੋ ਇਸ ਵੇਲੇ, ਕਿਸ ਤਰੀਕੇ ਨਾਲ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ? ਤੁਹਾਡੇ ਤੋਂ ਹੁਣ ਤੱਕ ਕਿੰਨੇ ਕੁ ਵਿਦਿਆਰਥੀ ਜਿਹੜੇ ਆ ਜਿਨ੍ਹਾਂ ਦੇ ਮਸਲੇ ਤੁਸੀਂ ਨਜਿੱਠ ਰਹੇ ਹੋ, ਕਿੰਨੇ ਕੁ ਕਿੰਨੇ ਕੁ ਵਿਦਿਆਰਥੀਆਂ ਦੀਆਂ ਦਿੱਕਤਾਂ ਹਾਲੇ ਵੀ ਬਰਕਰਾਰ ਨੇ ਕਿ ਆਹ ਚੀਜ਼ ਹੋ ਰਹੀ ਹੈ, ਇਸ ਕਰਕੇ ਸਾਡਾ ਮਸਲਾ ਨਹੀਂ ਹੱਲ ਹੋ ਰਿਹਾ?
ਹਾਂਜੀ, ਮੈਂ ਅਗਰ ਵਿਦਿਆਰਥੀ ਦੀ ਗੱਲ ਕਰਾਂ, ਸਭ ਤੋਂ ਵੱਧ ਜਿਵੇਂ Punjab ਦੀ ਆਬਾਦੀ ਹੋਣ ਦੇ ਨਾਤੇ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੀ ਗੱਲ ਕਰੀਏ ਨਾ, ਉਹਦੇ ਨਾਲ ਮੈਂ ਇੱਕ ਡਾਟਾ ਦੱਸੂੰਗਾ ਤੁਹਾਨੂੰ।
ਹੂੰ
ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਉਹਦੀ ਅਮਾਉਂਟ ਸੀ, ਕਿਉਂਕਿ ਮੈਂ ਦੋ ਹਜ਼ਾਰ ਗਿਆਰਾਂ ਤੋਂ ਇਹਦੇ ਤੇ ਕੰਮ ਕਰ ਰਿਹਾ, ਉਸ ਤੋਂ ਪਹਿਲਾਂ ਵੀ ਹੁੰਦਾ ਹੋਊਗਾ ਨਾ, ਦੋ ਹਜ਼ਾਰ ਗਿਆਰਾਂ ਤੇ ਛਿਆਹਠ ਕਰੋੜ ਅਮਾਉਂਟ ਸੀ, ਠੀਕ ਹੈ, ਸਕਾਲਰਸ਼ਿਪ ਦੀ, ਤੇ ਦੋ ਹਜ਼ਾਰ ਤੇਰਾਂ ਤੱਕ ਆਉਂਦੇ ਹੋਏ ਸਾਢੇ ਸੱਤ ਸੌ ਕਰੋੜ ਅਮਾਉਂਟ ਹੋ ਗਈ ਸੀ, ਕਿਉਂਕਿ ਲੋਕਾਂ ਨੇ ਐਕਟਿਵਿਜ਼ਮ ਕੀਤਾ ਸੀ, ਕੰਮ ਕਰਦੇ ਰਹੇ ਸੀ।
ਜੀ ਹੂੰ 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 ਹੂੰ
ਉਸ ਤੋਂ ਬਾਅਦ ਇੱਕਦਮ ਡਿਕਲਾਈਨ ਹੋਈ। ਡਿਕਲਾਈਨ ਕੀ ਹੋਈ? ਇਹਨਾਂ ਨੇ ਸਕੀਮ ਦੇ ਲਈ ਪੈਸੇ ਨਹੀਂ ਰਿਲੀਜ਼ ਕੀਤੇ ਹੈਗੇ। ਸਕੀਮ ਦੇ ਨੋਟੀਫਿਕੇਸ਼ਨ 'ਚ ਲਿਖਿਆ ਹੋਇਆ ਸੀ ਕਿ ਜੇ ਕੋਈ ਕਾਲਜ ਹਨਾ ਸਕੀਮ ਨੂੰ ਨਹੀਂ ਮੰਨਦਾ ਹੈਗਾ ਤਾਂ ਉਹਦੇ ਖਿਲਾਫ, ਉਹਦੇ ਮੁਖੀ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਸਰਕਾਰ ਕਾਰਵਾਈ ਕਰੂਗੀ। ਪਰ ਅੱਜ ਤੁਸੀਂ ਦੇਖ ਲਓ, ਲੱਖਾਂ ਕਾਲਜ ਦੇ ਲੱਖਾਂ ਵਿਦਿਆਰਥੀ ਹਰ ਸਾਲ, ਪਿਛਲੇ ਆਪਾਂ ਦੋ ਤਿੰਨ ਸਾਲਾਂ ਤੋਂ ਜਿਹੜਾ ਦਲਿਤ ਸਟੂਡੈਂਟ ਨੇ Punjab ਦੇ, ਉਹਨਾਂ ਦਾ ਜਿਹੜਾ ਹਾਇਰ ਐਜੂਕੇਸ਼ਨ ਤੇ ਡ੍ਰੌਪ ਆਊਟ ਰੇਟ ਆ ਬਹੁਤ ਜ਼ਿਆਦਾ ਘਟਿਆ, ਲਗਭਗ ਲੱਖ ਡੇਢ ਲੱਖ ਸਟੂਡੈਂਟ ਘਟ ਗਿਆ।
ਹੂੰ ਜੀ ਹੂੰ
ਉਹਦੇ ਚ ਕਾਰਨ ਕੀ ਆ? ਪਹਿਲਾਂ ਤਾਂ ਸਟੂਡੈਂਟ ਨੂੰ ਫੀਸ ਨਹੀਂ ਮਾਫ ਹੁੰਦੀ। ਜੇ ਫੀਸ ਮਾਫ ਕਰਕੇ ਕੋਈ ਕਾਲਜ ਆ ਫੀਸ ਮਾਫ ਕਰਕੇ ਐਡਮਿਸ਼ਨ ਕਰਵਾ ਲੈਂਦਾ, ਤਾਂ ਕਈ ਵਾਰ ਉਹਦੇ ਪਹਿਲਾਂ ਵਾਲੇ ਡਾਕੂਮੈਂਟ, ਕਈ ਵਾਰ ਨਹੀਂ ਲਗਭਗ ਸਾਰੇ ਡਾਕੂਮੈਂਟ ਪਹਿਲਾਂ ਵਾਲੇ ਉਹਦੇ ਜਮ੍ਹਾਂ ਕਰਾ ਲਏ ਜਾਂਦੇ ਨੇ, ਤੇ ਜੇ ਉਹ ਪਾਸ ਹੋ ਜਾਂਦਾ, ਪਾਸ ਹੋਣ ਤੋਂ ਬਾਅਦ ਉਹਨੇ ਡਿਗਰੀ ਜਿਹੜੀ ਲਈ ਹੁੰਦੀ ਆ ਉਹ ਡਿਗਰੀ ਨਹੀਂ ਮਿਲਦੀ।
ਹੂੰ ਹੂੰ ਜੀ ਹੂੰ
ਮੈਨੂੰ ਹੁਣੀ ਭੁੱਟਾ ਕਾਲਜ ਆਫ ਇੰਜੀਨੀਅਰ ਆ ਹਨਾ, ਇਹ ਲੁਧਿਆਣੇ ਦੇ ਵਿੱਚ ਪੈਂਦਾ, ਉੱਥੋਂ ਦੇ ਸਟੂਡੈਂਟ ਦਾ ਫੋਨ ਆਇਆ ਸੀ ਅੱਜ।
ਜੀ ਹੂੰ
ਉਹਨੂੰ ਕਹਿੰਦਾ ਮੈਨੂੰ ਪੰਜ ਸਾਲ ਹੋ ਗਏ ਨੇ ਡਿਗਰੀ ਕੀਤੀ ਨੂੰ, ਮੈਨੂੰ ਹਾਲੇ ਤੱਕ ਡਿਗਰੀ ਨਹੀਂ ਮਿਲੀ ਹੈਗੀ।
ਜੀ
ਕਾਲਜ ਵਾਲੇ ਕਹਿੰਦੇ ਨੇ ਫੀਸ ਦੇਵੋ, ਸਰਕਾਰ ਨੇ ਫੀਸ ਪਾਉਣੀ ਸੀ, ਸਰਕਾਰ ਨੇ ਫੀਸ ਨਹੀਂ ਪਾਈ ਹੈਗੀ। ਤੇ ਦੂਜੀ ਗੱਲ ਆ, ਜੇ ਸਰਕਾਰ ਕਹਿੰਦੀ ਅੱਜ ਅਸੀਂ ਇੰਨੇ ਪੈਸੇ ਪਾਏ ਨੇ, ਉਹ ਪੈਸੇ ਕਿੱਥੋਂ ਪਾਉਂਦੇ ਨੇ? ਇਹਨਾਂ ਦੇ ਜਿਹੜਾ ਵੈਲਫੇਅਰ ਡਿਪਾਰਟਮੈਂਟ ਆ, ਜਦੋਂ ਸਾਧੂ ਸਿੰਘ ਧਰਮਸੋਤ ਦੇ ਘੁਟਾਲੇ ਵਾਲੀ ਗੱਲ ਚੱਲੀ ਸੀ, ਉੱਥੇ ਦੋ ਤਿੰਨ ਬੰਦੇ ਹੋਰ ਵੀ ਸੀ, ਇੱਕ ਅਰੋੜਾ ਨਾਮ ਦਾ ਵਿਅਕਤੀ ਸੀ ਸੁਪਰਡੈਂਟ, ਆਪਾਂ ਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ।
ਹੂੰ
ਉਹ ਬਾਅਦ 'ਚ ਵੀ ਮੈਂ ਇੱਕ ਦੋ ਵਾਰ ਦੇਖਿਆ ਵੈਲਫੇਅਰ ਡਿਪਾਰਟਮੈਂਟ ਹੈਗਾ ਸੀ। ਇਹ ਬੰਦਿਆਂ ਦੀ ਕੀ ਸੈਟਿੰਗ ਕੀਤੀ ਨੇ ਕੁਝ ਕਾਲਜਾਂ ਨਾਲ ਕਿ ਉਹਨਾਂ ਕਾਲਜਾਂ ਦੇ ਖਾਤਿਆਂ 'ਚ ਪੈਸੇ ਪਾ ਦਿੰਦੇ ਨੇ, ਰੈਂਡਮਲੀ ਦੱਸ ਦਿੰਦੇ ਨੇ ਕਿ ਅਸੀਂ ਇੰਨੇ ਪੈਸੇ ਜਾਰੀ ਕਰ ਦਿੱਤੇ। Punjab ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, Punjab ਯੂਨੀਵਰਸਿਟੀ ਨੇ ਪਿਛਲੇ ਦਿਨਾਂ ਦੇ ਵਿੱਚ ਛੇ ਮਹੀਨੇ ਪਹਿਲਾਂ ਨੋਟੀਫਿਕੇਸ਼ਨ ਕਰ ਦਿੱਤਾ ਸੀ ਕਿ ਜੇ Punjab ਸਰਕਾਰ ਸਾਨੂੰ ਪੈਸਾ ਨਹੀਂ ਦਿੰਦੀ ਹੈਗੀ ਤਾਂ ਅਸੀਂ Punjab ਦੇ ਜਿਹੜੇ ਵਿਦਿਆਰਥੀ ਨੇ, ਐਸਸੀ ਵਿਦਿਆਰਥੀ ਤੇ ਫ੍ਰੀ 'ਚ ਪੜ੍ਹਦੇ ਨੇ, ਉਹਨਾਂ ਦਾ ਅਸੀਂ ਦਾਖਲਾ ਨਹੀਂ ਕਰਨਾ ਹੈਗਾ। ਮੈਂ Punjab ਯੂਨੀਵਰਸਿਟੀ ਦਾ ਡਾਟਾ ਦੇਵਾਂ, ਲਗਭਗ ਇੱਥੇ ਲਗਭਗ ਹਰ ਸਾਲ ਕੋਰਸਪੋਂਡੈਂਸ ਡਿਪਾਰਟਮੈਂਟ ਵਿੱਚ ਘੱਟੋ ਘੱਟ ਅੱਠ ਸੌ ਤੋਂ ਹਜ਼ਾਰ ਤੱਕ ਸਟੂਡੈਂਟ ਆ ਜਾਂਦਾ ਐਸਸੀ ਬੱਚਾ, ਤੇ ਈਵਨਿੰਗ ਡਿਪਾਰਟਮੈਂਟ ਸੌ ਡੇਢ ਸੌ ਬੱਚਾ ਆ ਜਾਂਦਾ।
ਹੂੰ ਜੀ
ਬਾਕੀ ਯੂਨੀਵਰਸਿਟੀ ਦੇ ਵਿੱਚ ਸਾਰੀ ਯੂਨੀਵਰਸਿਟੀ ਕੋਲ ਲਗਭਗ ਦੋ ਆਪਣਾ ਹਜ਼ਾਰ ਸਟੂਡੈਂਟ ਆ ਜਾਂਦਾ। ਮੈਂ ਅਗਰ ਗੱਲ ਕਰਾਂ ਲਗਭਗ ਸਾਰੇ ਕੋਰਸਪੋਂਡੈਂਸ ਲਗਾ ਕੇ ਪੰਦਰਾਂ ਸੌ ਤੋਂ ਦੋ ਹਜ਼ਾਰ ਤੱਕ ਸਟੂਡੈਂਟ ਆ ਜਿਹੜਾ ਹਰ ਸਾਲ ਇੱਥੇ ਐਸਸੀ ਵਿਦਿਆਰਥੀ ਆਉਂਦਾ ਸੀ, ਜਿਹੜਾ ਫੀਸ ਮਾਫ ਦੇ ਕਾਰਨ ਆਉਂਦਾ।
ਜੀ।
ਜੇ ਇਹਨਾਂ ਨੇ ਫੀਸ ਲੈਣੀ ਸ਼ੁਰੂ ਕਰ ਦਿੱਤੀ, ਉਹ ਤਾਂ ਅਸੀਂ ਪ੍ਰੋਟੈਸਟ ਕੀਤਾ ਸੀ, ਨੋਟੀਫਿਕੇਸ਼ਨ ਵਾਪਸ ਕਰਾ ਲਿਆ, ਪਰ Punjab ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਸੀ, ਇੱਥੋਂ ਦੀ ਸੈਨੇਟ ਬੋਡੀ ਆ, ਸਿੰਡੀਕੇਟ ਆ, ਉਹਦੇ ਵਿੱਚ Punjab ਸਰਕਾਰ ਜਿਹੜੇ ਨੁਮਾਇੰਦੇ ਨੇ, ਇੱਥੋਂ ਦਾ ਐਜੂਕੇਸ਼ਨ ਮਿਨਿਸਟਰ ਹੈਗਾ, ਡਾਇਰੈਕਟਰ ਹਾਇਰ ਐਜੂਕੇਸ਼ਨ ਹੈਗਾ, ਹੋਰ ਜਿਹੜੇ ਦੋ ਤਿੰਨ ਐਮਐਲਏ ਹੁੰਦੇ ਨੇ, ਐਕਸ ਅਫੀਸ਼ੀਅਲ ਮੈਂਬਰ, ਉਹਨਾਂ ਨੇ ਆ ਕੇ ਇੱਥੇ ਮੀਟਿੰਗ ਅਟੈਂਡ ਨਹੀਂ ਕੀਤੀ।
ਹੂੰ
ਉਹ ਹੋਰ ਜਿਹੜੇ ਇਸ਼ੂਜ਼ ਨੇ Punjab ਦੇ, ਉਹਨਾਂ ਤੇ ਵੀ ਨਹੀਂ ਗੱਲ ਕਰਦੇ ਹੈਗੇ।
ਹੂੰ
ਮੀਤ ਹੇਅਰ ਸਾਹਿਬ ਨੂੰ ਅਸੀਂ ਕਈ ਵਾਰ ਦੇਖਿਆ ਸਟੂਡੈਂਟ ਸੈਂਟਰ ਤੇ ਆ ਕੇ ਚਾਹ ਪੀਂਦੇ ਨੂੰ, ਪਰ ਉਹ ਜਿਹੜੀ ਸੈਨੇਟ ਦੀਆਂ ਮੀਟਿੰਗਾਂ ਨੇ, ਤੁਸੀਂ ਡਾਟਾ ਹੁਣੀ ਕੱਢ ਲਓਗੇ ਨਾ ਪੀਯੂ ਦੀ ਵੈਬਸਾਈਟ ਦੇ ਉੱਤੇ ਸੈਨੇਟ ਸਿੰਡੀਕੇਟ ਦੀਆਂ ਪ੍ਰੋਸੀਡਿੰਗਸ ਦਾ, ਉੱਥੇ ਤੁਹਾਨੂੰ ਲੱਗੂਗਾ ਉਹਨਾਂ ਨੇ ਕੋਈ ਇੱਥੇ ਆ ਕੇ ਆਪਣਾ ਮੀਟਿੰਗ ਹੀ ਨਹੀਂ ਅਟੈਂਡ ਕੀਤੀ।
ਬਿਲਕੁਲ। ਹੂੰ
ਇਸ ਤਰੀਕਾ ਨਾਲ ਉਹ ਦਲਿਤਾਂ ਦੇ ਇਸ਼ੂਜ਼ ਦੇ ਨਾਲ ਨਾਲ ਹੋਰ ਵੀ Punjab ਦੇ ਜਿਹੜੇ ਇਸ਼ੂਜ਼ ਨੇ, ਉਹਨਾਂ ਨੂੰ ਵੀ ਇੱਥੇ ਰਿਪਰੈਜ਼ੈਂਟੇਸ਼ਨ ਨਹੀਂ ਮਿਲਦੀ ਹੈਗੀ।
ਹੂੰ
ਬਾਕੀ ਡ੍ਰੌਪ ਆਊਟ ਰੇਟ Punjab ਦੇ ਐਸਸੀ ਸਟੂਡੈਂਟ ਦਾ ਬਹੁਤ ਜ਼ਿਆਦਾ ਹੈਗਾ।
ਹੂੰ
ਆਲੇ ਦੁਆਲੇ ਦੁਕਾਨਾਂ ਖੁੱਲੀਆਂ ਹੋਈਆਂ ਨੇ। ਜਿਹੜੇ ਕੋਰਸ ਜਿਹਨਾਂ ਨੇ Punjab ਸਰਕਾਰ ਨੂੰ ਚਾਹੀਦਾ ਸੀ ਕਿ ਸਰਕਾਰੀ ਕਾਲਜਾਂ 'ਚ ਕੋਰਸ ਸ਼ੁਰੂ ਕਰਦੇ, ਪ੍ਰੋਫੈਸ਼ਨਲ ਕੋਰਸ, ਉਹ ਪ੍ਰਾਈਵੇਟ ਕਾਲਜਾਂ 'ਚ ਨੇ। ਐਲਐਲਬੀ ਦੇ ਸਭ ਤੋਂ ਵੱਧ ਪ੍ਰਾਈਵੇਟ ਕਾਲਜਾਂ ਦੇ ਵਿੱਚ ਨੇ।
ਹੂੰ
ਪ੍ਰਾਈਵੇਟ ਜਿਹੜੇ ਸਰਕਾਰੀ ਨੇ ਦੋ ਤਿੰਨ ਕਾਲਜਸ ਹੈਗੇ ਨੇ, ਉੱਥੇ ਸੀਟਾਂ ਪੂਰੀਆਂ ਹੋ ਜਾਂਦੀਆਂ ਤੇ ਫਿਰ ਬੱਚਿਆਂ ਨੂੰ ਪ੍ਰਾਈਵੇਟ ਕਾਲਜਾਂ 'ਚ ਜਾਣਾ ਪੈਂਦਾ।
ਗੁਰਦੀਪ, ਮੈਨੂੰ ਮੈਨੂੰ ਇਸ ਇਸ ਗੱਲ ਦੀ ਬੜੀ ਹੈਰਾਨੀ ਹੈ, ਤੁਸੀਂ ਜਿਵੇਂ ਇੱਕ ਇੱਕ ਵਿਦਿਆਰਥੀ ਦੀ ਉਦਾਹਰਨ ਦਿੱਤੀ, ਉਹ ਪੰਜ ਸਾਲਾਂ ਤੋਂ ਇਸੇ ਕਰਕੇ ਬੈਠਾ ਹੈਗਾ ਕਿਉਂਕਿ ਉਹਦੀ ਫੀਸ ਜਿਹੜੀ ਹੈ ਸਰਕਾਰ ਵੱਲੋਂ ਜਿਹੜੀ ਆਉਣੀ ਸੀ ਭਰੀ ਨਹੀਂ ਗਈ ਤੇ ਉਹਦੇ ਕਾਗਜ਼ ਉਹਨੂੰ ਵਾਪਸ ਨਹੀਂ ਕੀਤੇ ਗਏ।
ਪਹਿਲਾਂ ਉਹ ਪੜ੍ਹਾਈ ਕਰਦੇ ਨੇ, ਫਿਰ ਡਿਗਰੀਆਂ ਲਈ।
ਜ਼ਿੰਦਗੀ ਦੇ ਪੰਜ ਸਾਲ ਉਹਨੇ ਅਜਾਈਂ ਕੱਢ ਦਿੱਤੇ, ਤਾਂ ਇਹਦੇ ਲਈ ਫਿਰ ਜ਼ਿੰਮੇਵਾਰ ਕੌਣ ਹੈਗਾ?
ਜੀ
ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰਾਂ ਜਿਹੜੀਆਂ ਦਾਅਵੇ ਕਰ ਰਹੀਆਂ ਉਹਨਾਂ ਦੀ ਜਵਾਬਦੇਹੀ ਕਿੱਥੇ ਹੈਗੀ ਹੈ ਫਿਰ?
ਬਿਲਕੁਲ ਜੀ, ਉਹ ਤਾਂ ਇੱਕ ਵਿਦਿਆਰਥੀ ਆ। ਇੱਕ ਹੋਰ ਐਚਐਮਬੀ ਕਾਲਜ ਜਲੰਧਰ ਤੋਂ ਵੀ ਫੋਨ ਆਇਆ ਸੀ ਥੋੜੇ ਦਿਨ ਪਹਿਲਾਂ, ਉੱਥੋਂ ਦੇ ਵਿਦਿਆਰਥੀ ਸਟੂਡੈਂਟ ਕੁੜੀ ਆ, ਉਹਨੂੰ ਵੀ ਕਹਿ ਰਹੇ ਨੇ ਕਿ ਜਾਂ ਤਾਂ ਫੀਸ ਭਰ, ਕਿਉਂਕਿ ਫੀਸ ਸਰਕਾਰ ਨੇ ਲੈਣੀ ਆ, ਜਾਂ ਫਿਰ ਤੈਨੂੰ ਰੋਲ ਨੰਬਰ ਨਹੀਂ ਮਿਲਣਾ ਹੈਗਾ।
ਹੂੰ ਜੀ ਹੂੰ
ਇੱਕ ਦੋ ਹਜ਼ਾਰ ਤੇਰਾਂ ਦੇ ਵਿੱਚ, ਇਹ ਮੈਂ ਹੁਣ ਦੀ ਗੱਲ, ਦੋ ਹਜ਼ਾਰ ਤੇਰਾਂ ਦੇ ਵਿੱਚ ਡੀਏਵੀ ਕਾਲਜ ਆਫ ਐਜੂਕੇਸ਼ਨ ਆ ਹੁਸ਼ਿਆਰਪੁਰ, ਉੱਥੋਂ ਦੀ ਤਾਂ ਇੰਨੀ ਹੱਦ ਹੋ ਗਈ ਕਿ ਬਾਨਵੇਂ ਸਟੂਡੈਂਟ ਦੇ ਰੋਲ ਨੰਬਰ ਨਹੀਂ ਜਾਰੀ ਕੀਤੇ।
ਜੀ
ਫਿਰ ਅਸੀਂ ਇੱਥੋਂ ਪ੍ਰੋਟੈਸਟ ਕਰਕੇ ਕਮੇਟੀ ਬਣੀ, ਕਮੇਟੀ ਨੇ ਉੱਥੇ ਰਿਕਮੈਂਡੇਸ਼ਨਾਂ ਭੇਜੀਆਂ, ਉਹ ਡੀਸੀ ਨੂੰ ਵੀਸੀ ਵੱਲੋਂ ਲਿਖਿਆ ਗਿਆ, ਵਾਈਸ ਚਾਂਸਲਰ ਵੱਲੋਂ, ਫਿਰ ਉਹਨੇ ਰੋਲ ਨੰਬਰ ਜਾਰੀ ਕੀਤੇ। ਉਸ ਤੋਂ ਬਾਅਦ ਕੀ ਹੋਇਆ, ਸਟੂਡੈਂਟਸ ਦੇ ਨਾਲ ਲੜ ਕੇ ਰੋਲ ਨੰਬਰ ਲੈ ਲਏ, ਪਰ ਸਟੂਡੈਂਟਸ ਦੇ ਬਾਨਵੇਂ ਸਟੂਡੈਂਟਸ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ ਤੇ ਉਹਨਾਂ ਦੇ ਜਿਹੜੇ ਪ੍ਰੈਕਟੀਕਲ ਮਾਰਕਸ ਸੀ ਸਾਰਿਆਂ ਦੇ ਘੱਟ ਦਿੱਤੇ ਗਏ ਜਿੰਨੇ ਐਸਸੀ ਬੱਚੇ ਸੀ।
ਹੂੰ
ਉਸ ਤੋਂ ਬਾਅਦ ਅਸੀਂ ਉਹਦੇ ਲਈ ਵੀ ਲੜੇ।
ਹੂੰ
ਉਹ ਬਾਅਦ ਚ ਪਾਇਆ ਗਿਆ ਕਿ ਸਟੂਡੈਂਟਸ ਨਾਲ ਡਿਸਕ੍ਰਿਮੀਨੇਸ਼ਨ ਹੋਇਆ। ਸਟੂਡੈਂਟਸ ਨੂੰ ਪਹਿਲਾਂ ਤਾਂ ਵੈਸੇ ਲੜਨਾ ਚਾਹੀਦਾ, ਲੜਨਾ ਪੈਂਦਾ, ਉਸ ਤੋਂ ਬਾਅਦ ਡਿਗਰੀ ਕਰਨ ਤੋਂ ਬਾਅਦ ਡਿਗਰੀ ਲੈਣ ਲਈ ਲੜਨਾ ਪੈਂਦਾ। ਹੁਣ ਜੇ ਜਿਹੜੇ ਸਟੂਡੈਂਟਸ ਨੇ ਜੌਬ ਲੱਗਣੀ ਸੀ, ਉਹਨੇ ਤਾਂ ਡਿਗਰੀ ਨਹੀਂ ਮਿਲੀ, ਉਹ ਜੌਬ ਕਿੱਥੇ ਲੱਗਣੀ?
ਹੂੰ ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਮੈਂ ਇਸ ਗੱਲ ਤੋਂ ਗੁਰਦੀਪ ਹੈਰਾਨ ਹੁੰਦਾ ਕਿ ਮੁੱਖ ਮੰਤਰੀ ਫਿਰ ਦਾਅਵਾ ਕਿਸ ਤਰੀਕੇ ਨਾਲ ਕਰ ਰਹੇ ਆ ਕਿ ਉਹਨਾਂ ਤੱਕ ਇਹ ਆਵਾਜ਼ ਨਹੀਂ ਪਹੁੰਚੀ ਜਾਂ ਤੁਸੀਂ ਆਵਾਜ਼ ਪਹੁੰਚਾਈ ਨਹੀਂ ਤੁਹਾਡੇ, ਕਿਉਂਕਿ ਤੁਸੀਂ ਲਗਾਤਾਰ ਐਕਟਿਵਿਜ਼ਮ ਵੀ ਕਰ ਰਹੇ ਹੋ, ਵਿਦਿਆਰਥੀਆਂ ਦੀ ਆਵਾਜ਼ ਵੀ ਚੁੱਕ ਰਹੇ ਹੋ।
ਇਹ ਕਹਿ ਸਕਦੇ ਹਾਂ ਕਿ ਸਟੂਡੈਂਟ ਦਾ ਜੀ
ਜਿਵੇਂ ਤੁਸੀਂ ਮੀਤ ਹੇਅਰ ਦਾ ਵੀ ਜ਼ਿਕਰ ਕੀਤਾ, ਕਹਿੰਦੇ ਕਿ ਉਹ Punjab ਯੂਨੀਵਰਸਿਟੀ ਆ ਕੇ ਸਟੂਸੀ ਬੈਠ ਕੇ ਉੱਥੇ ਚਾਹਾਂ ਪੀ ਕੇ ਚਲੇ ਜਾਂਦੇ ਨੇ, ਕੀ ਆਵਾਜ਼ ਨਹੀਂ ਪਹੁੰਚ ਰਹੀ ਉਹਨਾਂ ਤੱਕ ਜਾਂ ਮੁੱਖ ਮੰਤਰੀ ਤੱਕ ਇਹ ਮਸਲਾ ਹੈ ਨਹੀਂਗਾ ਕਿ ਪੰਜ ਪੰਜ ਸਾਲਾਂ ਤੋਂ ਵਿਦਿਆਰਥੀ ਇਸੇ ਤਰੀਕੇ ਨਾਲ ਬੈਠੇ ਨੇ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ?
ਚਾਹ ਆਵਾਜ਼ ਲਈ ਇਹਦੇ ਲਈ ਭੋਗਲ ਸਾਹਿਬ, ਅਸੀਂ ਜਿਹੜੇ ਸਾਡੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਨੂੰ ਮਿਲ ਕੇ ਆਏ ਸੀ, ਮੈਂ ਤੁਹਾਨੂੰ ਫੋਟੋ ਵੀ ਭੇਜ ਸਕਦਾ, ਉਹਨਾਂ ਨੂੰ ਮਿਲ ਕੇ ਆਏ ਸੀ।
ਹੂੰ ਉਹ ਤਾਂ ਖੁਦ ਐਸੀ ਨੇ ਬਿਲਕੁਲ।
ਹਾਂਜੀ, ਡਾਕਟਰ ਬਲਜੀਤ ਕੌਰ ਨੂੰ ਮਿਲ ਕੇ ਆਏ ਸੀ।
ਹੂੰ
ਈਵਨ ਕਿ ਇੱਕ ਮੰਤਰੀ ਨੇ ਤਾਂ ਇਹ ਵੀ ਕਹਿ ਦਿੱਤਾ, ਮੈਂ ਹੁਣ ਤੁਹਾਨੂੰ ਹਨਾ ਜਿਵੇਂ ਤੁਸੀਂ ਕਹਿੰਦੇ ਭਰੋਸੇਯੋਗ ਸੂਤਰਾਂ ਦਾ ਹੈ, ਉਹ ਕਹਿੰਦਾ ਵੀ ਸਾਡੇ ਹੱਥ ਦੀ ਵੱਸ ਦੀ ਗੱਲ ਹੀ ਨਹੀਂ ਹੈਗੀ। It ਮੀਨਸ ਹੱਥ ਵੱਸ ਦੀ ਗੱਲ ਕਿਹਦੀ ਹੈਗੀ ਆ?
ਹੂੰ
ਜਦੋਂ ਇੱਥੇ ਦੀ ਬੱਤੀ ਪਰਸੈਂਟ ਆਬਾਦੀ ਆ, ਤੁਸੀਂ ਬਜਟ ਤਿਆਰ ਕਰਦੇ ਹੋ ਇੱਕ ਹਨਾ S C S T sub plan ਬਣਦਾ, ਉਸ ਬਜਟ ਤੋਂ ਬਾਅਦ ਵੀ ਇਹਦਾ ਮਤਲਬ ਜਾਂ ਤਾਂ ਤੁਸੀਂ ਉਹ ਸਟੂਡੈਂਟਸ ਦੇ ਜਿਹੜੇ ਐਸ ਸੀ ਐਸ ਟੀ ਬਜਟ ਦੇ ਪੈਸੇ ਦੇ ਉਹ ਕਿਤੇ ਲਾ ਦਿੰਦੇ ਨੇ।
ਹੂੰ
ਇਸ ਤੋਂ ਇਲਾਵਾ, ਇਸ ਸਕਾਲਰਸ਼ਿਪ ਤੋਂ ਇਲਾਵਾ ਮੈਂ ਦੱਸਾਂ, ਇੱਥੇ ਇੱਕ ਸ਼ਡਿਊਲ ਕਾਸਟ ਕਾਰਪੋਰੇਸ਼ਨ ਹੈਗਾ, ਸਤਾਰਾਂ ਸੈਕਟਰ ਦੇ ਵਿੱਚ ਹੈਗਾ, ਉਹ ਦਲਿਤ ਲੋਕਾਂ ਨੂੰ ਉਦਮੀ ਬਣਾਉਣ ਦੇ ਵਾਸਤੇ, ਉਹਨਾਂ ਨੂੰ ਜਿਹੜੀ ਹੈਲਪ ਕਰਨ ਵਾਸਤੇ ਲੋਨ ਦਿੰਦਾ।
ਹੂੰ
ਤੁਸੀਂ ਦੇਖੋਗੇ ਲੋਨ ਦੀਆਂ ਐਪਲੀਕੇਸ਼ਨਾਂ ਕਈ ਵਾਰ ਪਹਿਲਾਂ ਤਾਂ ਅਪਰੂਵ ਨਹੀਂ ਹੁੰਦੀਆਂ, ਜੇ ਅਪਰੂਵ ਹੋ ਜਾਣਗੀਆਂ ਤਾਂ ਬੈਂਕ ਵਾਲੇ ਲੋਨ ਨਹੀਂ ਦਿੰਦੇ, ਜਿੰਨੀਆਂ ਮਰਜ਼ੀਆਂ ਸਿਫਾਰਸ਼ਾਂ ਲਵਾ ਲਓ। ਹੋਰ ਜਿੰਨੀਆਂ ਸਕੀਮਾਂ ਨੇ, ਤੁਸੀਂ ਪਿੰਡ ਦੇ ਵਿੱਚ ਕਿਸੇ ਵਿਅਕਤੀ ਨੇ, ਮੈਂ ਲਾਲ ਲਕੀਰ ਦੀ ਗੱਲ ਕਰੂੰਗਾ, ਚੰਨੀ ਸਾਹਿਬ ਜਾਂਦੇ ਜਾਂਦੇ ਇੱਕ ਐਲਾਨ ਕਰ ਗਏ ਸੀ ਕਿ ਲਾਲ ਲਕੀਰ ਵਾਲੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੀ ਰਜਿਸਟ੍ਰੇਸ਼ਨ ਹੋਊਗੀ, ਉਹ ਰਜਿਸਟ੍ਰੇਸ਼ਨ ਨਹੀਂ ਸ਼ੁਰੂ ਹੋਈ, ਨਾ ਉਹਨਾਂ ਨੇ ਕੀਤੀ, ਉਹ ਵੀ ਇੱਕ ਤਰ੍ਹਾਂ ਦਾ ਉਹ ਜਿਹੜਾ ਇੱਕ ਦਾਅਵਾ ਕਰ ਗਏ ਸੀ, ਜਿਵੇਂ ਇਹ ਵਾਅਦੇ ਕਰਦੇ ਨੇ ਲਾਰਾ ਲਾ ਗਏ ਸੀ।
ਜੀ ਹੂੰ ਲਾਰਾ ਲੱਗ ਗਿਆ। ਹੂੰ ਹੂੰ
ਉਹ ਅਗਰ ਉਹਦੀ ਕਿਸੇ ਬੰਦੇ ਨੇ ਲੋਨ ਲੈਣਾ ਹੋਵੇ, ਵੀਹ ਹਜ਼ਾਰ ਦਾ ਵੀ ਲੋਨ ਲੈਣਾ, ਉਹਨੂੰ ਲੋਨ ਨਹੀਂ ਮਿਲਦਾ ਹੈਗਾ, ਕਿਉਂਕਿ ਉਹਦੇ ਕੋਲ ਨਾ ਤਾਂ, ਕਿਉਂਕਿ ਜ਼ਿਆਦਾਤਰ ਦਲਿਤਾਂ ਕੋਲ ਲਗਭਗ ਰਜਿਸਟ੍ਰੇਸ਼ਨ ਹੈ ਨਹੀਂ ਹਨਾ, ਕੋਈ ਉਹਨਾਂ ਦਾ ਸਰਕਾਰੀ ਮੁਲਾਜ਼ਮ ਨਹੀਂ ਹੈਗਾ ਤੇ ਉਹ ਲੋਨ ਨਹੀਂ ਲੈਂਦੇ।
ਹੂੰ ਜੀ ਰਜਿਸਟ੍ਰੇਸ਼ਨ ਹੈ ਨਹੀਂ ਬਿਲਕੁਲ ਆਪਣੀ ਜ਼ਮੀਨ ਦੀ, ਬਿਲਕੁਲ ਹੂੰ ਹੂੰ
ਤੇ ਲੋਨਾਂ ਦਾ ਇੰਨਾ ਬੁਰਾ ਹਾਲ ਹੈ, ਅੱਜ ਕੱਲ੍ਹ ਪ੍ਰਾਈਵੇਟ ਸਮਾਲ ਇੱਕ ਕੰਪਨੀਆਂ ਜਿਹੜੀਆਂ ਨੇ ਪਿੰਡਾਂ 'ਚ ਜਾਂਦੀਆਂ ਨੇ, ਉਹ ਇਕੱਠੀਆਂ ਕਰਕੇ ਚਾਰ ਚਾਰ ਬੀਬੀਆਂ ਨੂੰ ਲੋਨ ਦੇ ਦਿੰਦੇ ਨੇ, ਤੇ ਉਹ ਜੇ ਵੀਹ ਹਜ਼ਾਰ ਆ ਨਾ, ਤਾਂ ਉਹਦੀ ਮੈਨੂੰ ਲੱਗਦਾ ਤੀਹ ਚਾਲੀ ਪਰਸੈਂਟ ਉਹਦਾ ਤਾਂ ਵਿਆਜ ਲਾ ਕੇ ਉਹਨੂੰ ਹੋਰ ਜ਼ਿਆਦਾ ਜਿਹੜਾ ਉਹਨਾਂ ਨੂੰ ਮੋੜਨਾ ਪੈਂਦਾ, ਤੇ ਉਹ ਉੱਧਰ ਹੀ ਕਰਜ਼ੇ ਥੱਲੇ ਦੱਬ ਜਾਂਦੇ ਨੇ।
ਹੂੰ ਹੂੰ
Punjab ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਸਾਰੇ ਪਹਿਲਾਂ ਸਰਕਾਰਾਂ ਨੇ, ਇਕੱਲੀ ਭਗਵੰਤ ਮਾਨ ਸਰਕਾਰ ਨੇ, ਭਗਵੰਤ ਮਾਨ ਸਰਕਾਰ ਦਾ ਤਾਂ ਜ਼ਿਆਦਾ ਇਸ ਲਈ ਬਣਦਾ ਕਿਉਂਕਿ ਇਹ ਜ਼ਿਆਦਾਤਰ ਕਹਿੰਦੇ ਵੀ ਅਸੀਂ ਤਾਂ ਸੱਤਰ ਸਾਲਾਂ ਵਾਲਾ ਜਿਹੜੀ ਚੀਜ਼ ਆ ਉਹਨੂੰ ਚੇਂਜ ਕਰਨੀ ਆ, ਅਸੀਂ ਬਦਲਾਅ ਕਰਨਾ, ਅਸੀਂ ਕੁਛ ਨਵਾਂ ਕਰਾਂਗੇ।
ਬਿਲਕੁਲ। ਹੂੰ ਹੂੰ
ਇਹਨਾਂ ਨੇ ਕੁਛ ਨਵਾਂ ਨਹੀਂ ਕੀਤਾ ਹੈਗਾ, ਪੁਰਾਣੇ ਵਾਲਾ ਸਿਸਟਮ।
ਗੁਰਦੀਪ, ਆਪਾਂ ਚੱਲ ਇਹ ਇਹ ਇੱਕ ਗੱਲ ਬੜੀ ਅਹਿਮ ਚੀਜ਼ ਤੁਸੀਂ ਕਹੀ ਕਿ ਆਪਾਂ ਸਾਰੀਆਂ ਸਰਕਾਰਾਂ ਦੀ ਗੱਲ ਕਰਦੇ ਹਾਂ ਤੇ ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ ਤੁਸੀਂ ਇਸ ਕਰਕੇ ਜ਼ਿਕਰ ਕਰ ਰਹੇ ਹੋ ਕਿਉਂਕਿ ਇਹ ਵਾਅਦੇ ਕਰਕੇ ਆਏ ਸੀ ਉਸ ਤਰੀਕੇ ਨਾਲ, ਪਰ ਇਹ ਵੀ ਆਪਾਂ ਗੱਲ ਮੰਨ ਲਈਏ ਕਿ ਲੰਮਾ ਸਮਾਂ ਦੂਜੀਆਂ ਸਰਕਾਰਾਂ ਨੇ ਰਾਜ ਕੀਤਾ ਤਾਂ ਸਿਸਟਮ ਸੁਧਾਰਨ ਨੂੰ ਸਮਾਂ ਲੱਗ ਸਕਦਾ, ਪਰ ਅਸੀਂ ਇਹ ਵੀ ਗੱਲ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ ਕਿ ਉਸ ਵਾਲੇ ਪਾਸੇ ਨੂੰ ਕੋਈ ਕਦਮ ਚੁੱਕਿਆ ਗਿਆ ਜਾਂ ਨਹੀਂ ਗਿਆ, ਕਿਉਂਕਿ ਕਿਸੇ ਪਿੰਡ ਦੇ ਵਿਕਾਸ ਦੀ ਗੱਲ ਕਰਨੀ ਹੁੰਦੀ ਹੈ ਤਾਂ ਉਹਦੇ ਫਿਰਨੀ ਤੋਂ ਪਤਾ ਲੱਗ ਜਾਂਦਾ। ਸਵਾ ਦੋ ਸਾਲ ਦਾ ਸਮਾਂ ਹੋ ਗਿਆ, ਕੋਈ ਕਦਮ ਚੁੱਕਿਆ ਗਿਆ ਤੁਹਾਡੇ ਹਿਸਾਬ ਦੇ ਨਾਲ ਕਿ ਤੁਹਾਨੂੰ ਲੱਗਾ ਹੋਵੇ, ਕਿਉਂਕਿ ਤੁਸੀਂ ਐਕਟਿਵਿਜ਼ਮ ਕਰ ਰਹੇ ਹੋ, ਕੁਝ ਪਤਾ ਲੱਗਾ ਹੋਵੇ ਵੀ ਹਾਂ ਸਰਕਾਰ ਨੇ ਆਹ ਕਦਮ ਚੁੱਕਿਆ, ਇਹਦੇ ਨਾਲ ਲੱਗਦਾ ਕਿ ਸਰਕਾਰ ਉਸ ਪਾਸੇ ਨੂੰ ਵਧੂਗੀ ਜਿਹਦੇ ਨਾਲ ਖਾਸ ਕਰਕੇ ਇਸ ਤਬਕੇ ਨੂੰ ਫਾਇਦਾ ਹੋਊਗਾ?
ਮੈਂ ਭਾਜੀ ਇੱਕ ਗੱਲ ਦੱਸਾਂ, ਜੇ ਤੁਸੀਂ ਜਿਹੜੀ ਮੈਂ ਗੱਲ ਕਰਦਾ ਤੁਸੀਂ ਹੋਰ ਲੋਕਾਂ ਦੀ ਰੈਂਡਮਲੀ ਗੱਲ ਸੁਣੋਗੇ, ਹਰੇਕ ਬੰਦਾ ਜਿਨ੍ਹਾਂ ਨੇ ਇਹਨੂੰ ਵੋਟਾਂ ਪਵਾਈਆਂ ਉਹ ਵੀ ਕਹਿਣਗੇ ਕੁਝ ਨਹੀਂ ਹੋਇਆ, ਕਿਉਂਕਿ ਇਹਨਾਂ ਨੇ ਵਾਅਦੇ ਕਰ ਦਿੱਤੇ, ਬਹੁਤ ਜ਼ਿਆਦਾ ਵੱਡੇ ਵਾਅਦੇ ਕਰ ਦਿੱਤੇ।
ਹੂੰ ਹੂੰ
ਦੂਜਾ ਉਲਟਾ ਇਹ ਹੋਇਆ, ਲੋਕ ਇਹ ਕਹਿਣ ਲੱਗ ਗਏ ਵੀ ਪੈਸਾ ਪਹਿਲਾਂ ਵੀ ਅਸੀਂ ਦਿੰਦੇ ਸੀ ਕਿਸੇ ਕੰਮ ਲਈ, ਹੁਣ ਵੀ ਦੇਣਾ ਪੈਂਦਾ, ਪਰ ਪਹਿਲਾਂ ਕੰਮ ਤਾਂ ਹੋ ਜਾਂਦੇ ਸੀ।
ਹੂੰ
ਬੱਸਾਂ ਦਾ ਬੜਾ ਬੁਰਾ ਹਾਲ ਆ, ਬੱਸਾਂ 'ਚ ਕੌਣ ਜਾਂਦੇ ਨੇ? ਗਰੀਬ ਬੰਦੇ ਨੇ, ਚਾਹੇ ਸਾਰੇ ਗਰੀਬ ਨੇ।
ਜੀ।
ਬੱਸਾਂ ਦਾ ਬੁਰਾ ਹਾਲ ਆ, ਜਿੱਥੇ ਪੰਦਰਾਂ ਮਿੰਟ ਦੀ ਸਰਵਿਸ ਸੀ ਉੱਥੇ ਇੱਕ ਘੰਟਾ ਖੜਨਾ ਪੈਂਦਾ ਲੋਕਾਂ ਨੂੰ। ਤੇ ਰਾਸ਼ਨ ਕਾਰਡ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਰਾਸ਼ਨ ਕਾਰਡ ਲੋਕਾਂ ਦੇ ਪਹਿਲਾਂ ਕੱਟੇ, ਉਸ ਤੋਂ ਬਾਅਦ ਇਹਨਾਂ ਨੇ ਇੱਕ ਨਵੀਂ ਸਕੀਮ ਚੱਲੀ ਆ।
ਹੂੰ
ਸਕੀਮ ਕੀ ਚੱਲੀ ਆ ਕਿ ਪਹਿਲਾਂ ਤਾਂ ਇੱਕ ਸਿਸਟਮ ਲੋਕਾਂ ਦਾ ਬਣਿਆ ਸੀ, ਮਤਲਬ ਕਿ ਇੱਕ ਬੰਦਾ ਸੀ ਜਿਹੜਾ ਮੰਨ ਲਓ ਪਹਿਲਾਂ ਅਕਾਲੀਆਂ ਸੀ, ਬਾਅਦ ਚੋਂ ਕਾਂਗਰਸ ਆ ਜਾਂਦਾ ਸੀ। ਹੁਣ ਉਹੀ ਬੰਦੇ ਅੱਜ ਕੱਲ੍ਹ ਆਮ ਆਦਮੀ ਪਾਰਟੀ 'ਚ ਆ ਗਏ ਨੇ। ਫਿਰ ਉਹ ਆਮ ਆਦਮੀ ਪਾਰਟੀ 'ਚ ਬੰਦੇ ਇੰਨੇ ਹੋ ਗਏ ਨੇ ਜਿਨ੍ਹਾਂ ਦੀ ਪਹਿਲਾਂ ਵਾਲੀ ਰੇਵਲ ਪਹਿਲਾਂ ਵਾਲੀ ਲਾਗ ਡਾਟ 'ਚ ਇੰਨੇ ਆ ਗਏ ਨੇ। ਹੁਣ ਇਹਨਾਂ ਨੇ ਕੀ ਸਕੀਮ ਚੱਲੀ ਆ, ਮਤਲਬ ਪਹਿਲਾਂ ਕਿਸੇ ਦੇ ਰਾਸ਼ਨ ਕਾਰਡ ਕੱਟ ਦਿੱਤੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਬੰਦਾ ਅੱਗੇ ਕਰਨਾ ਹੁੰਦਾ ਫਿਰ ਅਨਾਉਂਸਮੈਂਟ ਕਰਦੇ ਨੇ ਕਿ ਆਹ ਬੰਦੇ ਕੋਲ ਆ ਕੇ ਤੁਸੀਂ ਰਾਸ਼ਨ ਕਾਰਡ ਬਣਾ ਸਕਦੇ ਹੋ। ਫਿਰ ਉਹ ਬੰਦਾ ਚੁਣ ਕੇ ਰਿਕਾਰਡ ਰੱਖਦਾ, ਫਿਰ ਵੋਟਾਂ ਵਾਲੇ ਦਿਨ ਜੱਗਦਾ ਵੀ ਤੇਰਾ ਆਹ ਕੰਮ ਕਰਵਾਇਆ ਸੀ।
ਹੂੰ
ਇਹ ਤਾਂ ਹੈਗੀ ਆ ਪਿੰਡ ਵਾਲੀ ਗੱਲ।
ਹੂੰ
ਲੋਨ ਵਾਲੀ ਮੈਂ ਗੱਲ ਦੱਸਦੀ ਆ। ਬਾਕੀ ਮੈਂ ਵਿਦਿਆਰਥੀਆਂ ਲਈ ਕੰਮ ਕਰ ਰਿਹਾ ਤੇ ਵਿਦਿਆਰਥੀਆਂ ਲਈ ਤਾਂ ਇਹ ਗੱਲ ਆ ਵੀ ਇੰਨਾ ਬੁਰਾ ਹਾਲ ਆ, ਹਰ ਸਾਲ ਰੇਸ਼ੋ ਸਟੂਡੈਂਟਸ ਦੀ ਘਟਦੀ ਜਾ ਰਹੀ ਆ। ਹੁਣ ਮੇਰੇ ਕੋਲ ਇਸ ਟਾਈਮ ਮੈਂ ਜ਼ਿਆਦਾ ਸ਼ੇਅਰ ਨਹੀਂ ਕਰ ਸਕਦਾ, ਡਾਟਾ ਤੁਹਾਨੂੰ ਸ਼ੇਅਰ ਕਰਨਾ, ਬਹੁਤ ਜ਼ਿਆਦਾ ਘਟ ਰਹੀ ਆ। ਤੇ ਦੂਜੀ ਗੱਲ ਲੈਂਡ ਵਾਲੀ ਗੱਲ ਕਰਨੀ ਸੀ। ਲੈਂਡ ਵਾਲੀ ਕਾਮਨ ਲੈਂਡ ਐਕਟ ਬਣਿਆ, Punjab village common land act. Bhagwant Mann ਸਾਹਿਬ ਨੇ ਅੱਜ ਗੱਲ ਕਹੀ ਹੈ ਨਾ ਕਿ ਇਹਨਾਂ ਨੂੰ ਪੀਲੇ ਕਾਰਡਾਂ ਦੀ ਲੋੜ ਕੀ ਪਊਗੀ, ਭਲਾਈ ਸਕੀਮਾਂ ਦੀ ਕੀ ਲੋੜ ਪਊਗੀ।
ਹੂੰ ਹੂੰ
ਬਿਲਕੁਲ ਅਸੀਂ ਵੀ ਨਹੀਂ ਚਾਹੁੰਦੇ ਹੈਗੇ ਸਾਨੂੰ ਭਲਾਈ ਕਿਸੇ ਨੂੰ ਨਾ ਦਿਓ, ਸਾਨੂੰ ਨਹੀਂ ਕੁਝ ਚਾਹੀਦਾ, ਪਰ ਸਾਨੂੰ ਸਾਧਨ ਦੇ ਦਿਓ ਤੁਸੀਂ।
ਹੂੰ ਹੂੰ ਜੀ।
ਸਾਨੂੰ ਮੰਨ ਲਓ ਜੇ ਸਾਡੇ ਕੋਲ ਕੋਈ ਪੁਸ਼ਤੈਨੀ ਪ੍ਰਾਪਰਟੀ ਨਹੀਂ ਹੈਗੀ, Punjab village common land act ਬਣਿਆ ਹੋਇਆ ਜਿਹਦੇ ਵਿੱਚ ਜਿਹੜੀ ਸ਼ਾਮਲਾਟ ਲੈਂਡ ਹੁੰਦੀ ਆ ਉਹਦੇ ਚੋਂ ਤੇਤੀ ਪਰਸੈਂਟ ਜਿਹੜੀ ਲੈਂਡ ਆ ਦਲਿਤਾਂ ਨੂੰ ਦੇਣੀ ਹੁੰਦੀ ਆ, ਉਹਦੀ ਜਿਹੜੀ ਬੋਲੀ ਆ ਉਹ ਵੀ ਘੱਟ ਹੁੰਦੀ ਆ।
ਹੂੰ
ਉਹਦੇ ਲਈ ਪਹਿਲਾਂ ਵੀ ਲੋਕ ਡੰਡੇ ਖਾਂਦੇ ਸੀ ਤੇ ਹੁਣ ਵੀ ਡੰਡੇ ਖਾ ਰਹੇ ਨੇ।
ਹੂੰ
ਪਹਿਲਾਂ ਵੀ ਕਿਉਂਕਿ ਉਹੀ ਲੋਕ ਜ਼ਮੀਨ ਵਾਹੁੰਦੇ ਸੀ। ਜੇ ਚੇਂਜ ਆ, ਆਪਾਂ ਬਦਲਾਅ ਦੀ ਗੱਲ ਕਰਦੇ, ਬਦਲਾਅ ਆਪਾਂ ਤਾਂ ਕਹਿ ਸਕਦੇ ਸੀ ਵੀ ਜਦੋਂ ਬੰਦੇ ਬਦਲ ਗਏ ਹੁਣ, ਕਿਉਂਕਿ ਉਹੀ ਬੰਦੇ ਸੀ ਜਿਹੜੇ ਪਹਿਲਾਂ ਲੋਕਾਂ ਦੇ ਉੱਤੇ ਡੰਡੇ ਚਲਾਉਂਦੇ ਸੀ ਉਹ ਬੰਦੇ।
ਹੂੰ ਬਿਲਕੁਲ, ਜੇ ਪੰਜਾਹ ਹਜ਼ਾਰ ਠੇਕਾ ਚੱਲ ਰਿਹਾ ਤਾਂ ਉਹਨਾਂ ਨੂੰ ਵੀਹ ਹਜ਼ਾਰ ਠੇਕੇ ਤੇ ਜ਼ਮੀਨ ਦਿੱਤੀ ਜਾ ਸਕਦੀ ਤਾਂ ਜੋ ਆਪਣਾ ਗੁਜ਼ਰ ਬਸਰ ਵਧੀਆ ਤਰੀਕੇ ਨਾਲ ਚਲਾ ਸਕਣ, ਬਾਕੀਆਂ ਤੋਂ ਅਲੱਗ ਰੱਖ ਕੇ ਉਹਨਾਂ ਨੂੰ।
ਬਿਲਕੁਲ ਜੀ ਜੀ
ਤਾਂ ਜੇ ਉਹ ਇਦਾਂ ਦੀ ਚੀਜ਼ ਕਰਦੇ ਤਾਂ ਸ਼ਾਇਦ ਉਹਦੇ ਨਾਲ ਕੋਈ ਬਦਲਾਅ ਹੁੰਦਾ। ਪਰ ਮੈਂ ਇੱਕ ਚੀਜ਼ ਤੁਹਾਡੇ ਤੋਂ ਪੁੱਛਦਾ ਜਾਵਾਂ, ਜਿਵੇਂ ਵਿਦਿਆਰਥੀਆਂ ਦੀ ਤੁਸੀਂ ਕਹਿੰਦੇ ਹੋ ਕਿ ਰੇਸ਼ੋ ਲਗਾਤਾਰ ਘਟਦੀ ਜਾ ਰਹੀ ਹੈ, ਸਕੂਲਾਂ ਦੇ ਵਿੱਚ ਭਰਤੀ ਜਾਂ ਕਾਲਜਾਂ ਦੇ ਵਿੱਚ ਦਾਖਲੇ ਜਾਂ ਯੂਨੀਵਰਸਿਟੀਆਂ ਦੇ ਵਿੱਚ ਦਾਖਲਾ ਇੱਕ ਵੱਡੀ ਗੱਲ ਹੋ ਜਾਂਦੀ ਹੈ, ਚੁਣੌਤੀ ਹੋ ਜਾਂਦੀ ਹੈ, ਕਿਉਂਕਿ ਜੇ ਪੈਸਾ ਪਿੱਛੋਂ ਨਹੀਂ ਆਊਗਾ ਤਾਂ ਯਕੀਨਨ ਹੈ ਕਿ ਸਰਕਾਰ ਜੇ ਪੈਸਾ ਨਹੀਂ ਦੇ ਰਹੀ ਤਾਂ ਵਿਦਿਆਰਥੀ ਆਪਣੇ ਤੌਰ ਤੇ ਓਨਾ ਖਰਚਾ ਕਰਨ ਦੇ ਸਮਰੱਥ ਨਹੀਂ ਹੁੰਦੇ। ਪਰ ਨਾਲ ਦੀ ਨਾਲ ਸਰਕਾਰ ਨੇ ਇਹ ਵੀ ਦਾਅਵਾ ਕੀਤਾ ਸੀਗਾ ਕਿ ਜਿਹੜੇ ਰੁਜ਼ਗਾਰ ਨਹੀਂ ਪ੍ਰਾਪਤ ਕਰ ਸਕਣਗੇ ਤਾਂ ਉਹਨਾਂ ਨੂੰ ਅਸੀਂ ਬੇਰੁਜ਼ਗਾਰੀ ਭੱਤਾ ਦੇਵਾਂਗੇ। ਕੋਈ ਹੈਗਾ ਜਾਣਕਾਰ ਵਿਅਕਤੀ ਜਿਹਨੂੰ ਬੇਰੁਜ਼ਗਾਰੀ ਭੱਤਾ ਮਿਲਿਆ ਹੋਵੇ?
ਲੋਕਾਂ ਨੇ ਮੈਨੂੰ ਤਾਂ ਫਾਰਮ ਤਾਂ ਬਹੁਤ ਭਰੇ ਨੇ, ਰਜਿਸਟ੍ਰੇਸ਼ਨ ਜਿਹੜੀ ਕਰਵਾ ਕੇ ਆਉਂਦੇ ਨੇ ਨਾ, ਇੱਕ ਜ਼ਿਲ੍ਹਾ ਭਲਾ ਕਿਹੜਾ ਕੋਈ ਦਫ਼ਤਰ ਹੁੰਦਾ, ਇੱਕ ਰੁਜ਼ਗਾਰ ਦਫ਼ਤਰ ਹੁੰਦਾ, ਪਰ ਮੈਂ ਤਾਂ ਹਾਲੇ ਤੱਕ ਸੁਣਿਆ ਨਹੀਂ ਹੈਗਾ ਡਿਸਕਸ਼ਨ ਵਗੈਰਾ 'ਚ ਵੀ ਕਿਸੇ ਨੂੰ ਕੋਈ ਭੱਤਾ ਮਿਲਿਆ ਹੋ ਗਿਆ, ਠੀਕ ਆ।
ਹੂੰ ਹੂੰ ਹੂੰ
ਈਵਨ ਕਿ ਲੋਕ ਸਰਕਾਰ ਨੇ ਉਲਟਾ ਕੀ ਕਰਤਾ, ਸਰਕਾਰ ਨੇ, ਆਪਾਂ ਤਾਂ ਅੱਜ ਕੱਲ੍ਹ ਗੱਲਾਂ ਚੱਲ ਰਹੀਆਂ ਨੇ Punjab 'ਚ ਕਿ ਅਸੀਂ ਪ੍ਰਵਾਸ ਰੋਕਣਾ, Punjab ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਜਿਹੜੇ ਇੰਗਲਿਸ਼ ਸਿੱਖਣ ਵਾਲੇ ਨੇ ਉਹ ਸੈਂਟਰ ਖੋਲਾਂਗੇ ਸੋ that ਲੋਕ ਈਜ਼ੀਲੀ ਬਾਹਰ ਨੂੰ ਜਾ ਸਕਣ।
ਹੂੰ
ਉੱਥੋਂ ਮਾਨਸਿਕਤਾ ਸਾਨੂੰ ਪਤਾ ਲੱਗ ਗਈ ਆ ਕਿ ਵੀ ਇੱਥੇ ਸਟੂਡੈਂਟ ਨੂੰ ਰੱਖਣਾ ਚਾਹੁੰਦੇ ਲੋਕਾਂ ਨੂੰ ਕਿ ਜਾਂ ਭੇਜਣਾ ਚਾਹੁੰਦੇ ਨੇ।
ਬਿਲਕੁਲ
ਤੇ ਰੁਜ਼ਗਾਰ ਵਾਲਾ ਤਾਂ ਤੁਸੀਂ ਡਾਟਾ ਇਕੱਠਾ ਕਰ ਲਓ ਵੀ ਕਿੰਨੇ ਕੁ ਲੋਕਾਂ ਨੂੰ ਰੁਜ਼ਗਾਰ ਦਿੱਤਾ।
ਹੂੰ
ਜੇ ਕੋਈ ਨੌਕਰੀ ਨਿਕਲਦੀ ਆ, ਨੌਕਰੀ ਬਾਅਦ ਚੋਂ ਨਿਕਲਦੀ ਆ, ਉਹ ਤੋਂ ਪਹਿਲਾਂ ਉਹਦੇ 'ਚ ਇੰਨੇ ਲੂਪ ਹੋਲਜ਼ ਹੁੰਦੇ ਨੇ ਕਿ ਜੌਬ ਆਉਂਦੀ ਆ ਤੇ ਉਸ ਤੋਂ ਬਾਅਦ ਕੀ ਕਹਿੰਦੇ ਨੇ ਉਹ 'ਚ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ ਕਿ ਬੰਦਾ ਹਾਈ ਕੋਰਟ ਚਲੇ ਜਾਂਦਾ, ਸਟੇ ਲੱਗ ਜਾਂਦੀ ਦੋ ਸਾਲ, ਦੋ ਚਾਰ ਸਾਲ ਸਟੇ ਲੱਗੀ ਰਹਿੰਦੀ ਆ, ਉਸ ਤੋਂ ਬਾਅਦ ਸਰਕਾਰ ਹੋਰ ਆਉਣ ਵਾਲੀ ਹੁੰਦੀ ਆ।
ਹੂੰ ਹੂੰ
ਤੇ ਹੁਣ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ
ਗੁਰਦੀਪ, ਅਖੀਰ ਤੇ ਕਿਉਂਕਿ ਸਮਾਂ ਜਿੰਨੀ ਕੁ ਆਪਾਂ ਨੂੰ ਆਗਿਆ ਦਿੰਦਾ ਉਸ ਦੇ ਵਿੱਚ ਸੀਮਿਤ ਰਹਿ ਕੇ ਆਪਾਂ ਗੱਲ ਕਰਨੀ ਹੈ ਆਪਣੀ। ਅਖੀਰ ਤੇ ਤੁਹਾਡੇ ਹਿਸਾਬ ਨਾਲ ਹੱਲ ਕੀ ਹੈਗਾ? ਲਾਰੇ ਬਹੁਤ ਲੱਗ ਰਹੇ ਨੇ, ਜਵਾਬਦੇਹੀ ਕਿਸ ਤਰੀਕੇ ਨਾਲ ਤੈਅ ਹੋਊਗੀ ਤੁਹਾਡੇ ਹਿਸਾਬ ਨਾਲ, ਜਾਂ ਖਾਸ ਕਰਕੇ ਜਿਹੜਾ ਐਸੀ ਭਾਈਚਾਰਾ ਹੈਗਾ ਉਹਨੂੰ ਕਿਸ ਤਰੀਕੇ ਨਾਲ ਲਾਮਬੰਦ ਕੀਤਾ ਜਾ ਸਕਦਾ? ਤੁਹਾਡੇ ਹਿਸਾਬ ਨਾਲ ਕਿਹੜੀਆਂ ਚੀਜ਼ਾਂ ਮੁੱਢਲੇ ਤੌਰ ਤੇ ਸਾਨੂੰ ਕਰ ਲੈਣੀਆਂ ਚਾਹੀਦੀਆਂ ਤਾਂ ਜੋ ਇਹ ਆਵਾਜ਼ ਜਿਹੜੀ ਹੈ ਸਿਰਫ ਲਾਰਿਆਂ ਤੱਕ ਸੀਮਿਤ ਨਾ ਰਹੇ, ਇਹਨੂੰ ਅਮਲੀ ਜਾਮਾ ਵੀ ਪਹਿਨਾਇਆ ਜਾ ਸਕੇ? ਤੁਹਾਡੇ ਹਿਸਾਬ ਨਾਲ ਕੀ ਲੋੜ ਕੀ ਹੈਗੀ, ਕਿਸ ਤਰੀਕੇ ਨਾਲ ਮੁਸ਼ਕਲ ਦਾ ਹੱਲ ਹੋ ਸਕਦਾ?
ਭੋਗਲ ਸਾਹਿਬ, ਬਾਰ-ਬਾਰ ਮੈਂ ਉਹੀ ਗੱਲ ਕਹਾਂ, ਜਿਵੇਂ ਹੁਣ ਉਧਰ ਅਮਰੀਕਾ ਵਗੈਰਾ ਜਾਂ ਕਿਤੇ ਹੋਰ ਜਿੱਥੇ ਰੇਸਿਜ਼ਮ ਹੁੰਦਾ ਸੀ ਨਾ, ਉੱਥੇ ਮੂਵਮੈਂਟਾਂ ਚੱਲੀਆਂ ਸੀ, ਕੁਛ ਲੋਕਾਂ ਨੇ ਆਪਣੇ ਕੰਸੋਲੀਡੇਟ ਕੀਤਾ।
ਹੂੰ ਹੂੰ
ਏਦਾਂ ਹੀ ਇੱਥੇ ਵੀ ਲਗਭਗ Punjab ਦੇ ਵਿੱਚ Punjab ਦਾ ਇੱਕ ਆਪਣਾ ਗਰੁੱਪ ਹੋਵੇ, ਜਿਹੜਾ ਜਿਵੇਂ ਕਿਸਾਨ ਮਹਾਂ ਪੰਚਾਇਤ ਹੁੰਦੀ ਆ, ਉਹ ਵੀ ਆਪਣੀ ਦਲਿਤ ਮਹਾਂ ਮਹਾਂ ਪੰਚਾਇਤ ਕਰਨ, ਉੱਥੇ ਡਿਸੀਜਨ ਲੈਣ ਇੱਕ ਆਪਣੀ ਆਪ, ਠੀਕ ਆ, ਕਿ ਬਈ ਜਿਹੜਾ ਸਾਡਾ ਆਹ ਚੀਜ਼ ਨਹੀਂ ਕਰਦਾ ਅਸੀਂ ਉਹਦਾ ਬਾਈਕਾਟ ਕਰਾਂਗੇ, ਪਿੰਡਾਂ 'ਚ ਵੜਨ ਨਹੀਂ ਦੇਣਾ ਹੈਗਾ, ਜਿਹੜੀ ਮਰਜ਼ੀ ਸਰਕਾਰ ਹੋਵੇ, ਜੇ ਸਾਡੇ ਇਸ਼ੂਜ਼ ਨੂੰ ਨਹੀਂ ਰਿਜ਼ੋਲਵ ਕਰਦੇ ਅਸੀਂ ਵੜਨ ਨਹੀਂ ਦੇਵਾਂਗੇ।
ਹੂੰ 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 ਹੂੰ
ਤੇ ਇਹੀ ਚੀਜ਼ਾਂ ਹੋ ਸਕਦੀਆਂ ਨੇ ਆਪਦੇ ਆਪ ਨੂੰ ਪਾਵਰ।
ਡਿਵਾਈਡ ਐਂਡ ਰੂਲ ਤੋਂ ਬਚਿਆ ਜਾ ਸਕੇ, ਜਿਹੜਾ ਕਿ ਪਾੜੋ ਤੇ ਰਾਜ ਕਰੋ ਦੀ ਜਿਹੜੀ ਨੀਤੀ ਬੜੇ ਸਮੇਂ ਪਹਿਲਾਂ ਚੱਲਦੀ ਸੀ ਉਹ ਅੱਜ ਵੀ ਚੱਲ ਰਹੀ ਹੈ।
ਬਿਲਕੁਲ
ਵੱਖ-ਵੱਖ ਪਾਰਟੀਆਂ 'ਚ ਵੰਡੇ ਹੋਏ ਨੇ, ਇਸੇ ਕਰਕੇ ਮਸਲੇ ਹੱਲ ਨਹੀਂ ਹੋ ਰਹੇ। ਤੁਹਾਡੇ ਕਹਿਣ ਦਾ ਭਾਵ ਇਹ ਹੈਗਾ ਤੇ ਏਕਤਾ ਕਰਨੀ ਪਊਗੀ।
ਜੀ ਜੀ ਜੀ,
ਬਹੁਤ ਸ਼ੁਕਰੀਆ ਗੁਰਦੀਪ, ਤੁਸੀਂ ਤਮਾਮ ਮਸਲੇ ਤੇ ਗੱਲਬਾਤ ਕੀਤੀ, ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਗੁਰਦੀਪ ਸਨ ਸਾਡੇ ਨਾਲ ਅੱਜ, ਕਿਉਂਕਿ ਸਟੂਡੈਂਟ ਐਕਟਿਵਿਜ਼ਮ ਕਰਦੇ ਨੇ ਤੇ ਅਸੀਂ ਖਾਸ ਕਰਕੇ ਇਹਨਾਂ ਨੂੰ ਤਾਂ ਤੁਹਾਡੇ ਮੁਖਾਤਿਬ ਕਰਾਇਆ ਕਿਉਂਕਿ ਇਹਨਾਂ ਨੇ ਅੰਕੜਿਆਂ ਸਮੇਤ ਦੱਸਿਆ ਕਿ ਕਿਸ ਤਰੀਕੇ ਨਾਲ ਐਸਸੀ ਵਿਦਿਆਰਥੀਆਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਪੰਜ ਪੰਜ ਸਾਲਾਂ ਤੋਂ ਵਿਦਿਆਰਥੀ ਐਵੇਂ ਰੁਲ ਨੇ ਕਿਉਂਕਿ ਉਹਨਾਂ ਨੂੰ ਸਰਕਾਰ ਵੱਲੋਂ ਜਿਹੜੀ ਵਜ਼ੀਫਾ ਮਿਲਣਾ ਸੀ ਜਾਂ ਜਿਹੜਾ ਪੈਸਾ ਮਿਲਣਾ ਸੀਗਾ, ਜਿਹੜੀ ਐਸਸੀ ਭਾਈਚਾਰੇ ਨੂੰ ਰਾਹਤ ਮਿਲਦੀ ਹੈ ਪੈਸੇ ਦੇ ਤੌਰ ਤੇ ਕਿ ਉਹ ਪੜ੍ਹ ਲੈਣ, ਤਾਂ ਉਹ ਪੈਸਾ ਨਹੀਂ ਮਿਲਿਆ। ਇਸੇ ਕਰਕੇ ਬਹੁਤਿਆਂ ਦੀਆਂ ਐਡਮਿਸ਼ਨਾਂ ਰੁਕ ਜਾਂਦੀਆਂ ਨੇ, ਬਹੁਤਿਆਂ ਦੇ ਦਾਖਲੇ ਨਹੀਂ ਹੁੰਦੇ, ਬਹੁਤਿਆਂ ਨੂੰ ਪੇਪਰਾਂ ਦੇ ਵਿੱਚ ਨਹੀਂ ਬੈਠਣ ਦਿੱਤਾ ਜਾ ਰਿਹਾ ਤੇ ਹਕੀਕਤ ਜ਼ਮੀਨੀ ਇਹ ਹੈਗੀ ਹੈ। ਤੇ ਦੂਜੇ ਪਾਸੇ ਸਰਕਾਰਾਂ ਜਿਹੜੀਆਂ ਮੌਜੂਦਾ ਧਿਰ ਦੇ ਵਿੱਚ ਹੁਣ ਚਾਹੇ ਸਾਬਕਾ ਸਰਕਾਰਾਂ ਰਹੀਆਂ ਹਨ, ਉਹਨਾਂ ਦੇ ਨੁਮਾਇੰਦੇ ਕੀ ਦਾਅਵੇ ਕਰ ਰਹੇ ਨੇ, ਇਹ ਦਾਅਵਿਆਂ ਨੂੰ ਕਿਸ ਤਰੀਕੇ ਨਾਲ ਤੁਸੀਂ ਸਮਝਣਾ ਹੈਗਾ, ਤੁਸੀਂ ਆਪ ਨਜ਼ਰਸਾਨੀ ਕਰਨੀ ਹੈ ਤੇ ਉਸੇ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਏ ਵੋਟ ਪਾਇਓ। ਅਸੀਂ ਇਹ ਨਹੀਂ ਜ਼ਿਕਰ ਕਰਦੇ ਕਿ ਕਿਸੇ ਪਾਰਟੀ ਦਾ ਪੱਖ ਪੂਰੀਏ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਕੋਈ ਵਿਅਕਤੀ ਤੁਹਾਨੂੰ ਲਾਰਾ ਲਗਾ ਰਿਹਾ ਹੈਗਾ ਤਾਂ ਸਵਾਲ ਕਰਨਾ ਤੁਹਾਡਾ ਫਰਜ਼ ਬਣਦਾ ਹੈਗਾ। ਫਿਲਹਾਲ ਅੱਜ ਦੇ ਇਸ ਮੁੱਦੇ ਬਾਰੇ ਤੁਹਾਡੀ ਕੀ ਰਾਏ ਹੈ ਕਿ ਤੁਸੀਂ ਆਪਣੇ ਕਮੈਂਟ ਟਿੱਪਣੀ ਜ਼ਰੂਰ ਸਾਂਝੇ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।